ਕਿਸਾਨ ਜਿਹੜੇ ਨੇ ਉਹ ਕਹਿੰਦੇ ਕਿ ਅਸੀਂ ਤੇ ਪਿੰਡਾਂ 'ਚ ਨਹੀਂ ਵੜਨ ਦੇਣਾ ਭਾਰਤੀ ਜਨਤਾ ਪਾਰਟੀ ਨੂੰ।
ਬਿਲਕੁਲ ਠੀਕ ਹੈ।
ਫਿਰ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਪਿਆ, ਕਿਉਂਕਿ ਗੁਰਦਾਸਪੁਰ ਦੇ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਐਂਟੀ ਨੇ,
ਜਿਹੜੇ ਕਿਸਾਨ ਲੀਡਰਾਂ ਨੂੰ ਮੈਂ ਜਾਣਦਾ, ਪਹਿਲਾਂ ਤਾਂ ਉਹਨਾਂ ਕੋਲ ਸਾਈਕਲ ਲੈਣ ਜੋਗੇ ਪੈਸੇ ਨਹੀਂ ਸੀਗੇ। ਇਸ ਵਕਤ ਉਹਨਾਂ ਕੋਲ ਵੱਡੀਆਂ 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 ਟੋਇਟਾ ਦੀਆਂ ਫਾਰਚੂਨਰਾਂ, ਦੋ ਦੋ ਚਾਰ ਚਾਰ ਫਾਰਚੂਨਰਾਂ, 10 10 20 20 ਕਿੱਲੇ ਜ਼ਮੀਨ ਹੋ ਗਈ ਹੈ ਪਿਛਲੇ ਐਜੀਟੇਸ਼ਨ ਤੋਂ ਬਾਅਦ। ਠੀਕ ਹੈ, ਹੁਣ ਉਹਨਾਂ ਨੂੰ ਫੰਡਿੰਗ ਆ ਰਹੀ ਹੈ। ਜਦੋਂ ਤੋਂ ਅਸੀਂ ਐਜੀਟੇਸ਼ਨ ਸ਼ੁਰੂ ਕਰਦੇ ਹਾਂ, ਉਦੋਂ ਅਸੀਂ ਕਿਸਾਨ ਹਾਂ। ਜਦੋਂ ਅਸੀਂ ਦਿੱਲੀ ਪਹੁੰਚ ਜਾਂਦੇ ਹਾਂ ਔਰ ਦਿੱਲੀ ਪਹੁੰਚ ਕੇ ਜਦੋਂ ਸਾਡੀਆਂ ਸ਼ਰਤਾਂ ਮੰਨੀਆਂ ਜਾਂਦੀਆਂ, ਉਦੋਂ ਪੱਟ ਤੇ ਹੱਥ ਮਾਰ ਕੇ ਕਹਿੰਦੇ ਵੀ ਦਿੱਲੀ ਲੰਮੇ ਪਾ ਲਈ ਹੈ। ਖਾਲਿਸਤਾਨ ਦੇ ਨਾਅਰੇ ਲਵਾਉਂਦੇ ਹੋ ਉੱਥੇ ਬਾਰਡਰ ਤੇ, ਫਨੈਟਿਕਿਜ਼ਮ ਕਰਦੇ ਹੋ। ਹੁਣ ਮੈਂ ਤੁਹਾਡੇ ਨਾਲ ਕਰ ਰਿਹਾ, ਜਦੋਂ ਟੈਲੀਕਾਸਟ ਕਰੋਗੇ ਥੱਲੇ ਦੇਖੋ ਉਹਨਾਂ ਖਾਲਿਸਤਾਨੀਆਂ ਮੈਨੂੰ ਗਾਲਾਂ ਲਿਖਣੀਆਂ।
ਕਿ ਜਦੋਂ ਪੁਲਵਾਮਾ ਅਟੈਕ ਹੋਇਆ ਸੀ ਉਸ ਤੋਂ ਬਾਅਦ ICP ਜਿਹੜਾ ਇੰਟਰਗੇਟਿੰਗ ਚੈੱਕ ਪੋਸਟ ਜੇ ਸੀਗੀ ਉਹ ਬੰਦ ਕਰ ਦਿੱਤੀ ਗਈ, ਲੇਕਿਨ ਵਪਾਰ ਤੇ ਫਿਰ ਵੀ ਜੰਮੂ ਕਸ਼ਮੀਰ ਦੇ ਨਾਲ ਉਧਰੋਂ ਥਰੂ ਹੋ ਰਿਹਾ।
ਪਹਿਲਾਂ ਤਾਂ ਤੁਸੀਂ ਆਪਣੀਆਂ ਅੱਖਾਂ ਦੇ ਵਿੱਚ ਨਰਿੰਦਰ ਮੋਦੀ ਜੀ ਲਈ ਨਫ਼ਰਤ ਖਤਮ ਕਰੋ।
ਮੈਂ ਕੋਈ ਨਫ਼ਰਤ ਨਹੀਂ ਜੀ, ਮੈਂ ਇੱਕ
ਠੀਕ ਹੈ ਜੀ। ਤੁਸੀਂ ਕਹਿ ਰਹੇ ਹੋ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ, ਉਹਨੇ ਕੀਤਾ। ਤੁਸੀਂ ਇਹ ਦੇਖੋ ਵੀ ਉਹ ਕੀ ਨਹੀਂ ਕਰਨਾ ਚਾਹੁੰਦਾ ਸੀ, ਤੁਸੀਂ ਉਹ ਤੋਂ ਕੀ ਲਿਆ। ਅੱਛਾ, ਤੁਸੀਂ ਚੌਥੇ ਦਿਨ ਦੇ ਉਹਦੇ ਖਿਲਾਫ ਧਰਨੇ ਤੇ ਬੈਠੇ ਹੁੰਦੇ ਹੋ। ਕਾਂਗਰਸ ਸਰਕਾਰ ਸੀਗੀ ਜਦੋਂ ਕਿਸਾਨ ਧਰਨਿਆਂ ਤੇ ਬੈਠੇ, 35 ਕਿਸਾਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ, ਗੋਲੀ ਦਾ ਆਰਡਰ ਕੀਤਾ ਗਿਆ। ਹੁਣ ਇਸ ਵਾਰ ਵੀ ਮੇਰੇ ਕਿਸਾਨ ਭਰਾ ਬੈਠੇ ਆ, ਕਿਸੇ ਦੇ ਡੰਡਾ ਵੀ ਵੱਜਾ?
ਮਰਿਆ ਇੱਕ ਜੀ।
ਜਿਹੜਾ ਵੀਰ ਜੀ ਮਰਿਆ ਨਾ, ਤੁਸੀਂ ਉਹਦੀ ਵੀਡੀਓ ਵੀ ਦੇਖ ਲੈਣਾ, ਉਹ ਤਲਵਾਰ ਲੜਾਂਦਾ ਹੋਇਆ ਸਿਕਿਉਰਿਟੀ ਵਾਲੇ ਪਾਸੇ ਜਾਂਦਾ ਸੀ, ਉਹ ਕੋਈ ਅਨਫੋਰਚੂਨੇਟ ਇਨਸੀਡੈਂਟ ਸੀਗਾ।
ਹਾਂਜੀ, ਗੁਰਦਾਸਪੁਰ ਚ ਲੋਕੀ ਬੜੇ ਨਾਰਾਜ਼ ਹੈ ਸਨੀ ਦਿਓਲ ਤੋਂ। ਤੁਸੀਂ ਸੋਚਦੇ ਨੇ ਕਿ ਉਹ ਸੀਟ ਆ ਜਾਊਗੀ, ਲੋਕ ਬੜੇ ਪਰੇਸ਼ਾਨ, ਕਹਿੰਦੇ ਕਿ ਅਸੀਂ ਤੇ ਐਵੇਂ ਜਿਤਾਤਾ ਉਸ ਸਮੇਂ।
ਦੇਖੋ, ਲੋਕ ਜਿਹੜੇ ਨੇ, ਲੋਕ ਹਵਾ ਨਾਲ ਚੱਲਦੇ। ਮੈਂ ਤਾਂ ਇਹ ਗੱਲ ਕਹਿੰਦਾ ਕਿ ਲੋਕ ਹਵਾ ਨਾਲ ਚੱਲਦੇ ਆ ਔਰ ਹਵਾ ਜਦੋਂ ਚੱਲਦੀ ਹੈ ਉਹਨੂੰ ਕੋਈ ਨਹੀਂ ਰੋਕ ਪਾਉਂਦਾ। ਠੀਕ ਹੈ ਗੱਲ।
ਗੁਰਸੀ ਸਾਹਿਬ, ਇੱਕ ਹੋਰ
ਇਸ ਵੇਲੇ ਨਰਿੰਦਰ ਮੋਦੀ ਦੀ ਅੰਧੇਰੀ ਚੱਲ ਰਹੀ ਹੈ ਔਰ ਮੈਂ ਤੁਹਾਨੂੰ ਗੱਲ ਕਹਿਣਾ ਬਤੌਰ ਇਹ ਚੰਗਾ, ਮਤਲਬ ਕਿ 25 ਸਾਲ ਤੋਂ ਮੈਨੂੰ ਵਕਾਲਤ ਕਰਦੇ ਹੋਗੇ, ਤੁਹਾਨੂੰ ਮੈਂ ਕਹਿਣਾ 400 ਸੇ ਪਾਰ ਉਹ ਜਿਹੜਾ ਨਾਰਾ ਲਾਇਆ ਨਾ ਉਹਨਾਂ ਨੇ, ਤੁਸੀਂ ਦੇਖਿਓ 400 ਦੇ ਲਾਗੇ ਲਾਗੇ ਉਹਨਾਂ ਪਹੁੰਚ ਜਾਣਾ। ਜਦੋਂ ਅਸੀਂ ਧਰਨੇ ਦਿੰਦੇ ਹਾਂ, ਸੜਕਾਂ ਰੋਕਦੇ ਹਾਂ, ਟ੍ਰੇਨਾਂ ਰੋਕਦੇ ਹਾਂ, ਦੇਖੋ ਆਮ ਆਦਮੀ ਕਿੰਨਾ ਨਾਰਾਜ਼ ਹੁੰਦਾ, ਆਮ ਲੋਕੀ ਚੀਕਾਂ ਮਾਰਦੇ ਆ। ਹੁਣ ਤਾਂ ਲੋਕੀ ਪਿੱਟ ਗਏ, ਇਸ ਵਾਰ ਤਾਂ ਲੋਕੀ ਪਿੱਟ ਗਏ ਸੀਗੇ ਵੀ ਭਾਈ ਬੱਸ ਕਰੋ, ਤੇ ਤੁਹਾਨੂੰ MSP ਮਿਲਣੀ ਕਿ ਨਹੀਂ ਮਿਲਣੀ। ਪਰ ਸਾਡੇ ਕਈ ਕਈ ਐਂਬੂਲੈਂਸਾਂ ਦੇ ਵਿੱਚ ਲੋਕ ਮਰ ਗਏ, ਤੁਸੀਂ ਕਿਸੇ ਦੀ ਐਮਰਜੈਂਸੀ ਨੂੰ ਰਸਤਾ ਨਹੀਂ ਦਿੱਤਾ। ਸੋ ਗੱਲ ਹੈ ਕਿ ਦੇਖੋ, ਬਲੈਕਮੇਲਿੰਗ ਜਿਹੜੀ ਹੈ ਨਾ ਜੀ, ਉਹਦਾ ਇੱਕ ਪਾਰਟ ਹੈ। ਹੁਣ ਇਹ ਭਗਵੰਤ ਮਾਨ ਸਰਕਾਰ ਕਹਿੰਦੀ ਸੀ, ਇਹਨਾਂ ਦੀ ਇੱਕ ਉਹ ਜਿਹੜੀ MSP madam ਨੇ ਕਿ ਐ 2 ਮਿੰਟਾਂ 'ਚ MSP ਦਊ, ਮੈਨੂੰ ਕੇਜਰੀਵਾਲ ਨੇ ਕਿਹਾ MSP ਮਿਲੇਗੀ ਸਭ ਨੂੰ। ਹੁਣ ਅੱਜ MSP ਕੇ ਜੇ ਮੈਡਮ ਨੂੰ ਪੁੱਛੋ ਤਾਂ ਕਹਿੰਦੀ ਮੈਂ ਤਾਂ ਉਦੋਂ ਥੋੜੀ ਇਮੋਸ਼ਨਲ ਹੋ ਗਈ ਸੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ Punjab ਦੀ ਗੱਲ ਕਰਾਂ, 13 ਸੀਟਾਂ ਨੇ ਕਿ ਮੈਨੂੰ ਇਹ ਮੇਰਾ ਆਈਡੀਆ ਵੀ 6 ਸੀਟਾਂ ਤਾਂ BJP ਲੈ ਕੇ ਜਾਊ। ਜਿਹੜਾ ਮਜ਼ਬੂਤ ਕਰ ਰਹੇ ਆ ਅੰਡਰਗਰਾਉਂਡ, ਉਹਨਾਂ ਨੇ ਕੰਮ ਕੀਤਾ ਹੋਇਆ ਜ਼ਮੀਨੀ ਲੈਵਲ ਤੇ। ਸੋ ਜਿਹੜਾ ਇਹ ਲੋਕਾਂ ਨੂੰ ਦਿਖ ਨਹੀਂ ਰਿਹਾ ਸ਼ਾਇਦ, ਉਹਦਾ ਨਤੀਜਾ ਵੀ ਰਵਨੀਤ ਬਿੱਟੂ ਵੀ BJP ਚਲੇ ਗਏ, ਰਿੰਕੂ ਵੀ ਚਲਾ ਗਿਆ, ਅੰਮ੍ਰਿਤਸਰ ਤੋਂ ਵੀ 2-4 ਲੀਡਰ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗੂਗਾ, ਚਾਹੇ ਉਹ ਕਾਂਗਰਸ ਦੇ ਹੋਣ ਚਾਹੇ ਆਮ ਆਦਮੀ ਪਾਰਟੀ ਦੇ ਹੋਣ, ਉਹ ਛੱਡ ਕੇ BJP 'ਚ ਜਾਣਗੇ।
ਤੇ ਹੁਣ ਜਿਹੜੇ ਕੈਂਡੀਡੇਟ ਨਵੇਂ ਲਿਆਂਦੇ ਗਏ ਨੇ, ਉਹਨਾਂ ਦਾ ਵੀ ਐਕਸਪੀਰੀਅੰਸ ਕੁਝ ਜ਼ਿਆਦਾ ਨਹੀਂ ਆ। ਠੀਕ ਹੈ, ਉਹ ਮਤਲਬ ਕਿ ਉਹ ਐਮਬੈਸਡਰ ਰਹਿ ਚੁੱਕੇ ਨੇ, ਲੇਕਿਨ ਐਕਸਪੀਰੀਅੰਸ ਕੁਝ ਨਹੀਂ ਆ।
ਮੈਨੂੰ ਇੰਜ ਲੱਗਦਾ ਕਿ ਅੰਮ੍ਰਿਤਸਰ ਦੀ ਇਹ ਮੰਦਭਾਗੀ ਹੈ, ਇੱਥੇ ਪੜ੍ਹੇ ਲਿਖੇ ਬੰਦੇ ਨੂੰ ਬਹੁਤਾ ਪਸੰਦ ਨਹੀਂ ਕਰਦੇ। ਸੋ ਜ਼ਿਆਦਾ ਐਜੂਕੇਸ਼ਨ ਇੱਥੇ ਮੈਨੂੰ ਲੱਗਦਾ ਕ੍ਰਾਈਟੀਰੀਆ ਨਹੀਂ ਹੈਗਾ। ਪਹਿਲਾਂ ਅਰੁਣ ਜੇਟਲੀ ਜੀ ਲੜੇ, ਹਰਦੀਪ ਪੁਰੀ ਜੀ ਲੜੇ। ਜੇ ਜੇਤਲੀ ਜੀ ਜਿੱਤਦੇ ਤਾਂ ਅੱਜ ਅੰਮ੍ਰਿਤਸਰ ਦੀ ਸ਼ਕਲ ਹੋਰ ਹੁੰਦੀ, ਠੀਕ ਹੈ। ਜੇ ਹਰਦੀਪ ਪੁਰੀ ਜੀ ਜਿੱਤਦੇ ਤਾਂ ਸ਼ਾਇਦ ਅੱਜ ਅੰਮ੍ਰਿਤਸਰ ਦੀ ਸ਼ਕਲ ਹੋਰ ਹੁੰਦੀ। ਹੁਣ ਗੱਲ ਇਹ ਵੀ ਤੁਸੀਂ ਜਿਤਾ ਹੀ ਉਸ ਬੰਦੇ ਨੂੰ ਦਿੰਦੇ ਹੋ ਜਿਹੜਾ ਵਿਚਾਰਾ ਆਪ ਜਾ ਕੇ ਉਹਨਾਂ ਕੋਲ ਮੰਗਣਾ ਪੈਂਦਾ ਵੀ ਯਾਰ ਮੈਨੂੰ ਕੁਝ ਕੋਈ ਕੋ ਦੇ ਦਿਓ।
Punjab ਵਿੱਚ ਹੋਣ ਵਾਲੀ ਲੋਕ ਸਭਾ ਚੋਣਾਂ ਨੂੰ ਲੈ ਕੇ ਲਗਾਤਾਰ ਹੀ Punjab ਦੇ ਵਿੱਚ ਸਰਗਰਮੀਆਂ ਤੇਜ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਤੋਂ ਬਤੌਰ 7 ਸਾਲ ਤੋਂ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਕੀ ਲੋਕਾਂ ਦਾ ਵਿਚਾਰ ਹੈ? ਕਿਉਂਕਿ ਅਕਸਰ ਹੀ ਸਰਗਰਮੀਆਂ ਬੇਸ਼ੱਕ ਤੇਜ਼ ਹੋ ਰਹੀਆਂ ਨੇ, ਕਈ ਨਵੇਂ ਉਮੀਦਵਾਰ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਤੇ ਗੱਲਬਾਤ ਵੀ ਕਰਾਂਗੇ ਆਮ ਲੋਕਾਂ ਦੇ ਨਾਲ ਵੀ ਤੇ ਖਾਸ ਲੋਕਾਂ ਦੇ ਨਾਲ ਵੀ, ਜਿਨ੍ਹਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕੀਤੀ ਜਾ ਸਕੇ ਕਿ ਆਮ ਲੋਕ ਜਿਹੜੇ ਨੇ ਉਹ Punjab ਦੀ ਅਤੇ ਖਾਸ ਤੌਰ ਤੇ ਅੰਮ੍ਰਿਤਸਰ ਦੀ ਨਬਜ਼ ਕਿੱਥੇ ਤੱਕ ਟਟੋਲਦੇ ਹੋਏ ਨਜ਼ਰ ਆ ਰਹੇ ਨੇ। ਸੰਦੀਪ ਗੋਰਸੀ ਸਾਡਾ ਮੌਜੂਦ ਨੇ, ਐਡਵੋਕੇਟ ਵੀ ਨੇ, ਬਹੁਤ ਵਧੀਆ ਜਾਣਕਾਰ ਵੀ ਨੇ, ਗੱਲਬਾਤ ਕਰ ਲੈਂਦੇ ਆ। ਵਕੀਲ ਸਾਹਿਬ, ਕੀ ਕਹਿਣਾ ਚਾਹੋਗੇ, ਜਿਹੜਾ Punjab ਦੀ ਨਬਜ਼ ਜਿਹੜੀ ਆ ਹੁਣ ਪੰਜ ਜਗ੍ਹਾ ਤੇ ਫਿਗਰ ਨਜ਼ਰ ਆ ਰਹੀ ਹੈ, ਇੱਕ ਇੰਡੀਪੈਂਡੈਂਟ, ਚਾਰ ਟੀਮਾਂ ਨੇ ਦੂਸਰੀਆਂ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਤਾਂ ਅੰਮ੍ਰਿਤਸਰ ਦੇ ਉਮੀਦਵਾਰ ਨੂੰ ਕਿੱਦਾਂ ਵੇਖਦੇ ਹੋ, ਮੈਂਬਰ ਪਾਰਲੀਮੈਂਟ ਦੇ ਗੁਰਜੀਤ ਸਿੰਘ ਔਜਲਾ 7 ਸਾਲ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੀ Punjab ਦੀ ਗੱਲ ਕਰਾਂ, 13 ਸੀਟਾਂ ਨੇ। 13 ਸੀਟਾਂ ਦੇ ਨਾਲ ਨਾਲ ਤੁਸੀਂ ਇਹ ਗੱਲ ਸਮਝ ਲਓ ਕਿ ਮੈਨੂੰ ਇਹ ਮੇਰਾ ਆਈਡੀਆ ਵੀ 6 ਸੀਟਾਂ ਤਾਂ BJP ਲੈ ਕੇ ਜਾਊ।
ਠੀਕ ਹੈ।
ਕਿਉਂਕਿ ਉਹ ਮੈਨੂੰ ਇੰਜ ਲੱਗਦਾ ਕਿ ਜਿਸ ਲੈਵਲ ਤੇ ਉਹ ਕੰਮ ਕਰ ਰਹੇ ਆ, ਰੂਟ ਲੈਵਲ ਤੇ ਕੰਮ ਕਰ ਰਹੇ, ਜੇ ਨਜ਼ਰ ਨਹੀਂ ਆ ਰਿਹਾ, ਜਿਹੜਾ ਮਜ਼ਬੂਤ ਕਰ ਰਹੇ ਆ, ਅੰਡਰਗਰਾਉਂਡ ਉਹਨਾਂ ਨੇ ਕੰਮ ਕੀਤਾ ਹੋਇਆ ਜ਼ਮੀਨ ਤੇ, ਜ਼ਮੀਨੀ ਲੈਵਲ ਤੇ। ਸੋ ਜਿਹੜਾ ਇਹ ਲੋਕਾਂ ਨੂੰ ਦਿਖ ਨਹੀਂ ਰਿਹਾ ਸ਼ਾਇਦ, ਉਹਦਾ ਨਤੀਜਾ ਵੀ ਰਵਨੀਤ ਬਿੱਟੂ ਵੀ BJP ਚਲੇ ਗਏ, ਰਿੰਕੂ ਵੀ ਚਲਾ ਗਿਆ। ਅੰਮ੍ਰਿਤਸਰ ਤੋਂ ਵੀ ਦੋ ਚਾਰ ਲੀਡਰ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗੂਗਾ, ਚਾਹੇ ਉਹ ਕਾਂਗਰਸ ਦੇ ਹੋਣ ਚਾਹੇ ਆਮ ਆਦਮੀ ਪਾਰਟੀ ਦੇ ਹੋਣ, ਉਹ ਛੱਡ ਕੇ BJP 'ਚ ਜਾਣਗੇ। ਸੋ ਇਸ ਵਕਤ ਜਿਹੜਾ ਲੋਕ ਸਭਾ ਚੋਣਾਂ ਦਾ ਮੁੱਦਾ ਹੈ, ਉਹ ਇਹ ਹੈ ਕਿ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਇੱਕ ਫੇਸ ਤੇ ਹੋ ਰਹੀਆਂ। ਫੇਸ ਇਹ ਹੈ ਕਿ ਜਿੱਦਾਂ ਨਰਿੰਦਰ ਮੋਦੀ ਜੀ ਨੇ ਕਿਹਾ, ਸਾਡੇ ਮਾਨਨੀय ਪ੍ਰਧਾਨ ਮੰਤਰੀ, ਯਸ਼ਸਵੀ ਪ੍ਰਧਾਨ ਮੰਤਰੀ, ਜਿਨ੍ਹਾਂ ਦਾ ਪੂਰੀ ਦੁਨੀਆ 'ਚ ਨਾਮ ਹੈ, ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜੀਆਂ 543 ਸੀਟਾਂ ਨੇ ਉਹਨਾਂ ਤੇ ਨਰਿੰਦਰ ਮੋਦੀ ਲੜ ਰਿਹਾ, ਕੈਂਡੀਡੇਟ ਨਹੀਂ ਲੜ ਰਿਹਾ। ਸੋ ਗੁਰਜੀਤ ਸਿੰਘ ਔਜਲਾ ਜਿਹੜਾ ਕਿ ਮੇਰਾ ਬਹੁਤ ਅੱਛਾ ਦੋਸਤ ਹੈ, ਔਰ ਮੈਨੂੰ ਇੰਜ ਲੱਗਦਾ ਹੈ ਕਿ ਉਹਦੇ ਲਈ ਇਸ ਵਾਰ ਲੜਾਈ ਸੌਖੀ ਨਹੀਂ ਹੋਊਗੀ।
ਕੀ ਕਾਰਨ ਸਮਝਦੇ ਇਸ ਪਿੱਛੇ ਜਿਹੜੀ ਲੜਾਈ ਸੌਖੀ ਨਾ ਹੋਣ ਦਾ ਕਾਰਨ?
ਉਹਦਾ ਕਾਰਨ ਇਹ ਹੈ ਕਿਉਂਕਿ ਜਦੋਂ ਉਹ ਦੋ ਵਾਰ ਜਿੱਤੇ ਨੇ, ਇੱਕ ਵਾਰ ਬਾਈ ਇਲੈਕਸ਼ਨ ਜਿੱਤੇ ਨੇ, ਉਦੋਂ ਮੈਂ ਉਹਨਾਂ ਦਾ ਇਲੈਕਸ਼ਨ ਇੰਚਾਰਜ ਸੀਗਾ। ਲੋਕ ਸਭਾ ਮੈਂ ਕਾਂਗਰਸ ਵੱਲੋਂ ਇਲੈਕਸ਼ਨ ਇੰਚਾਰਜ ਸੀ ਉਸ ਸਮੇਂ, ਤੇ ਉਸ ਵੇਲੇ ਵੀ ਉਹਨਾਂ ਨੂੰ ਮੌਕਾ ਮਿਲਿਆ, ਦੂਜੀ ਵਾਰੀ ਵੀ ਮੌਕਾ ਮਿਲਿਆ, ਪਰ ਅਨਫੋਰਚੂਨੇਟਲੀ ਉੱਪਰ ਜਿਹੜੀ ਸਰਕਾਰ ਸੀ ਉਹ ਕਾਂਗਰਸ ਦੀ ਨਹੀਂ ਸੀਗੀ। ਸੋ ਜੋ ਅੰਮ੍ਰਿਤਸਰ ਲਈ ਨਾ ਤਾਂ ਕੋਈ ਪ੍ਰੋਜੈਕਟ ਲੈ ਕੇ ਆ ਸਕੇ, ਨਾ ਕੋਈ ਏਡਾ ਵੱਡਾ ਕੰਮ ਕਰ ਸਕੇ ਵੀ ਜਿਹਦੇ ਨਾਲ ਦੁਬਾਰਾ ਲੋਕਾਂ ਨੂੰ ਲੱਗੂਗਾ ਵੀ ਝੁਕਾਅ ਇੱਧਰ ਹੋਊਗਾ। ਪਰਸਨਲੀ ਤੌਰ ਤੇ ਗੁਰਜੀਤ ਔਜਲਾ ਜਿਹੜਾ ਉਹ ਇੱਕ ਅੱਛਾ ਇਨਸਾਨ ਹੈ, ਵਧੀਆ ਇਨਸਾਨ ਹੈ, ਵਰਕਰ ਦੇ ਨਾਲ ਖੜੇ ਹੋਣ ਵਾਲਾ ਇਨਸਾਨ ਹੈ। ਹਾਲਾਂਕਿ ਪਿੱਛੇ ਲੋਕਾਂ ਨੇ ਅਫਵਾਹ ਵੀ ਫੈਲਾਈ ਸੀ ਕਿ 9 ਦੇ 9 ਐਮਐਲਏ ਦੇ ਖਿਲਾਫ ਨੇ ਜੀ, ਉਹ ਕਹਿੰਦੇ ਉਹਦੀ ਵੋਟ, ਉਹਦੀ ਟਿਕਟ ਕੱਟ ਦਿਓ। ਦੇਖੋ, ਗੱਲ ਤਾਂ ਉਹ ਮਤਲਬ ਭਾਵੇਂ ਖਿਲਾਫ ਕਹਿੰਦੇ ਸਾਰੀ ਕਾਇਨਾਤ ਹੀ ਹੋ ਜੇ, ਜੇ ਰੱਬ ਤੁਹਾਡੇ ਵੱਲ ਹੋਏ ਤੇ ਫਿਰ ਤੇ ਤੁਹਾਨੂੰ ਕੋਈ ਹਰਾਉਂਦਾ ਨਹੀਂ।
ਜਨਤਾ ਵੀ ਨਾਲ, ਖਾਸ ਤੌਰ ਤੇ ਰੱਬ ਦੇ ਨਾਲ ਨਾਲ ਜਨਤਾ ਅਗਰ ਨਾਲ ਹੈ ਤਾਂ ਫਿਰ ਤਾਂ ਕੋਈ
ਦੇਖੋ ਜੀ, ਉਹ ਕਹਿੰਦੇ ਆਵਾਜ਼ੇ ਖਲਕ ਨਗਾੜਾ ਏ ਖੁਦਾ।
ਬਿਲਕੁਲ।
ਸੋ ਮਤਲਬ ਜਿਹੜੀ ਖੁਦਾ ਦੀ ਮਤਲਬ ਕਿ ਜੋ ਚਾਹ ਹੋਏਗੀ ਉਹ ਤਾਂ ਹੋਣਾ ਹੀ ਹੋਣਾ ਹੈ। ਪਰ ਮੈਨੂੰ ਇਹ ਦੇਖੋ, ਜੇ ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰੀਏ ਤਾਂ ਇਸ ਵਾਰ ਗੁਰਜੀਤ ਔਜਲਾ ਵਾਸਤੇ ਕੋਈ ਆਸਾਨ ਕੰਮ ਨਹੀਂ ਰਹੇਗਾ।
ਕੀ ਕਾਰਨ ਕੀ ਸਮਝਦੇ ਰਹੇ ਪਿੱਛੇ? ਕੋਈ ਹੈ ਤੁਹਾਨੂੰ ਕੋਈ ਮੋਟਾ ਮੋਟਾ ਡਾਟਾ ਕਿ ਕਿਉਂ ਆਸਾਨ ਨਹੀਂ ਹੋ ਸਕਦਾ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਿਹੜਾ ਵੱਡਾ ਪ੍ਰੋਜੈਕਟ ਹੈ ਉਹ ਗੁਰਜੀਤ ਔਜਲਾ ਅੰਮ੍ਰਿਤਸਰ 'ਚ ਲੈ ਕੇ ਨਹੀਂ ਆ ਸਕੇ, ਕਿਉਂਕਿ ਮੇਰੇ ਮੁਤਾਬਕ ਤੇ ਉਹਨਾਂ ਨੇ ਅੰਮ੍ਰਿਤਸਰ ਲਈ ਕੋਈ ਏਡਾ ਵੱਡਾ ਜੇ ਕੰਮ ਕੀਤਾ ਨਹੀਂ। ਹਾਂ, ਵਰਕਰ ਦੇ ਨਾਲ ਕਿਤੇ ਖੜੇ ਰਹੇ ਹੈ ਉਹ ਗੱਲ ਅਲੱਗ ਹੈ, ਕਾਂਗਰਸ ਦੇ ਵਰਕਰ ਨਾਲ ਖੜੇ ਰਹੇ ਹੋਣਗੇ ਜਾਂ ਆਮ ਲੋਕਾਂ ਦੇ ਨਾਲ ਹਿੱਤਾਂ ਲਈ ਗੱਲ ਕੀਤੀ ਹੋਏਗੀ, ਪਰ ਉਹ ਜੋ 7 ਸਾਲਾਂ ਦੇ ਵਿੱਚ ਉਹਨਾਂ ਨੂੰ ਕਰਨਾ ਚਾਹੀਦਾ ਸੀ ਜਾਂ ਵੱਡੇ ਪ੍ਰੋਜੈਕਟ ਲੈ ਕੇ ਆਣੇ ਜਾਂ ਉਹ ਅੰਮ੍ਰਿਤਸਰ ਲਈ ਬਹੁਤ ਵੱਡਾ ਕੰਮ ਕਰਨਾ। ਦੇਖੋ, ਜਦੋਂ ਸਰਕਾਰ 'ਚ ਨਹੀਂ ਗਏ ਤਾਂ 2-400 ਕਰੋੜ ਦਾ ਤੇ ਪ੍ਰੋਜੈਕਟ ਤੁਸੀਂ ਲੈ ਕੇ ਨਹੀਂ ਆ ਸਕਦੇ। ਜੋ ਤੁਹਾਨੂੰ 5-7 ਕਰੋੜ ਸਾਲ ਦਾ ਮਿਲਦਾ ਲੋਕ ਸਭਾ ਤੋਂ, ਉਹੀ ਖਰਚਣਾ, ਤੇ ਜੇ ਤੁਸੀਂ ਉਹ ਵੀ ਜਗਰਾਤਿਆਂ ਦੇ ਤੇ ਮਤਲਬ ਕਿ ਭੰਡਾਰਿਆਂ ਤੇ ਵੰਡ ਦਿਓ, ਠੀਕ ਹੈ, ਮੰਦਰਾਂ ਤੇ ਗੁਰਦੁਆਰਿਆਂ ਤੇ ਵੰਡ ਦਿਓ, ਤੇ ਫਿਰ ਤੁਸੀਂ ਕਿੱਥੋਂ ਸੋਚੋਗੇ ਵੀ ਤੁਹਾਨੂੰ ਵੋਟ ਪਏਗੀ?
ਲੇਕਿਨ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤੇ ਹੁਣ ਜਿਹੜੇ ਕੈਂਡੀਡੇਟ ਨਵੇਂ ਲਿਆਂਦੇ ਗਏ ਨੇ, ਉਹਨਾਂ ਦਾ ਵੀ ਐਕਸਪੀਰੀਅੰਸ ਕੁਝ ਜ਼ਿਆਦਾ ਨਹੀਂ ਹੈ। ਠੀਕ ਹੈ, ਉਹ ਮਤਲਬ ਕਿ ਉਹ ਅੰਬੈਸਡਰ ਰਹਿ ਚੁੱਕੇ ਨੇ, ਲੇਕਿਨ ਐਕਸਪੀਰੀਅੰਸ ਕੁਝ ਨਹੀਂ ਹੈ। ਤੁਹਾਨੂੰ ਲੱਗਦਾ ਹੈ ਕਿ Punjab ਦੇ ਲੋਕ ਉਹਨਾਂ ਨੂੰ ਜਾਂ ਖਾਸ ਤੌਰ ਤੇ ਅੰਮ੍ਰਿਤਸਰ ਦੇ ਲੋਕ ਉਹਨਾਂ ਨੂੰ ਵੋਟ ਪਾ ਸਕਣਗੇ?
ਪਹਿਲੀ ਗੱਲ ਤਾਂ ਇਹ ਵੀ ਜਿਹੜੇ ਤੁਸੀਂ ਕੈਂਡੀਡੇਟ ਕਹਿ ਰਹੇ ਹੋ, ਮੈਂ ਉਹਨਾਂ ਨੂੰ ਪਰਸਨਲੀ ਤੌਰ ਤੇ ਜਾਣਦਾ ਹੀ ਨਹੀਂ, ਕਿਉਂਕਿ ਮੈਂ ਤਾਂ ਅੱਜ ਤੱਕ ਉਹਨਾਂ ਨੂੰ ਮਿਲਿਆ ਨਹੀਂ। ਅੰਬੈਸਡਰ ਰਹੇ ਨੇ, ਬਹੁਤ ਵੱਡੇ ਆਦਮੀ ਨੇ। ਨਰਿੰਦਰ ਮੋਦੀ ਜੀ ਦੀ ਉਹਨਾਂ ਨੇ ਅਮਰੀਕਾ ਦੇ ਵਿੱਚ ਕੰਪੇਨ ਚਲਾਈ ਸੀਗੀ, ਉੱਥੇ ਉਹਨਾਂ ਦੀ ਉਹ ਹੋਡੀ ਮੋਦੀ ਜਿਹੜਾ ਉਹਨਾਂ ਦਾ ਸੀਗਾ, ਉਹ ਕੰਪੇਨ ਸਾਰੀ ਉਹਨਾਂ ਨੇ ਚਲਾਈ ਸੀ, ਪਰ ਮੈਂ ਪਰਸਨਲੀ ਨਹੀਂ ਜਾਣਦਾ ਉਹਨਾਂ ਨੂੰ। ਹੋ ਸਕਦਾ ਉਹ ਇੰਟੈਲੈਕਚੁਅਲ ਨੇ, ਆਈਏਐਸ, ਸੀਨੀਅਰ ਆਈਏਐਸ ਜਾਂ ਆਫੀਸਰ ਨੇ ਉਹ, ਪਰ ਮੈਨੂੰ ਇੰਜ ਲੱਗਦਾ ਕਿ ਅੰਮ੍ਰਿਤਸਰ ਦੀ ਇਹ ਮੰਦਭਾਗੀ ਹੈ, ਇੱਥੇ ਪੜ੍ਹੇ ਲਿਖੇ ਬੰਦੇ ਨੂੰ ਬਹੁਤਾ ਪਸੰਦ ਨਹੀਂ ਕਰਦੇ। ਸੋ ਜ਼ਿਆਦਾ ਐਜੂਕੇਸ਼ਨ ਇੱਥੇ ਮੈਨੂੰ ਲੱਗਦਾ ਕ੍ਰਾਈਟੇਰੀਆ ਨਹੀਂ ਹੈਗਾ।
ਲੇਕਿਨ ਗੁਰਸੀ ਸਾਹਿਬ, ਲੱਗਦਾ ਨਹੀਂ ਹੈ ਕਿ ਲੋਕਾਂ ਵੱਲੋਂ ਹਮੇਸ਼ਾ ਇਹ ਚੀਜ਼ ਵੇਖੀ ਜਾਂਦੀ ਹੈ ਕਿ ਜਿਹੜੇ ਬਾਹਰ ਦੇ ਲੋਕ ਨੇ, ਖਾਸ ਤੌਰ ਤੇ ਹੁਣ ਜਿਸ ਤਰ੍ਹਾਂ ਕਿ ਸੰਧੂ ਸਾਹਿਬ ਦੀ ਗੱਲ ਕੀਤੀ ਜਾਵੇ, ਜਿਨ੍ਹਾਂ ਦਾ ਮੈਂ ਨਾਮ ਲੈ ਰਿਹਾ, 35 ਸਾਲ ਬੇਸ਼ੱਕ ਉਹਨਾਂ ਨੇ ਦੇਸ਼ ਲਈ ਕੰਮ ਕੀਤਾ, ਲੇਕਿਨ ਅੰਮ੍ਰਿਤਸਰ ਵਾਸਤੇ ਉਹ ਵੀ ਕੁਝ ਨਹੀਂ ਕਰ ਸਕੇ। ਇੱਕਦਮ ਟਿਕਟ ਲੈ ਕੇ ਮਿਲ ਜੇ ਤੇ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਤੁਸੀਂ ਇੱਕ ਵਰਕਰ ਸੀਗੇ, ਤੁਹਾਨੂੰ ਵੀ ਮੌਕਾ ਦਿੱਤਾ ਜਾ ਸਕਦਾ ਹੈ, ਹੋਰ ਵੀ ਕਈ ਲੀਡਰ ਸੀਗੇ, ਉਹਨਾਂ ਨੂੰ ਦਿੱਤਾ ਜਾ ਸਕਦਾ ਸੀਗਾ। ਹਾਂਜੀ, ਤੇ ਕੀ ਲੱਗਦਾ ਨਹੀਂ ਕਿ ਉਹਨਾਂ ਨੂੰ ਜਿਹੜਾ ਸੀਗਾ ਮੌਕਾ ਦਿੱਤਾ ਜਾਣਾ ਚਾਹੀਦਾ ਸੀਗਾ ਤਾਂ ਜੋ ਕਿ ਲੋਕਾਂ ਦੇ ਵਿੱਚ ਵੇਵ ਬਣ ਸਕਦੀ?
ਦੇਖੋ, ਅਸਲ 'ਚ ਗੱਲ ਇਹ ਹੈ ਕਿ ਜਿਹੜੀ ਲੋਕਲ ਵਾਲੀ ਤੁਸੀਂ ਗੱਲ ਕਰਦੇ ਹੋ, ਪਹਿਲਾਂ ਅਰੁਣ ਜੇਟਲੀ ਜੀ ਲੜੇ, ਹਰਦੀਪ ਪੁਰੀ ਜੀ ਲੜੇ।
ਜੀ। ਜੀ। ਜੀ।
ਸੋ ਹੁਣ ਜੇ ਸਪੋਜ਼ ਤੁਸੀਂ ਨਵੇਂ ਕਹਿੰਦੇ ਹੋ ਵੀ ਸੰਧੂ ਸਾਹਿਬ ਨੇ ਉਹਨਾਂ ਦਾ ਨਾਮ, ਮੈਨੂੰ ਤਾਂ ਪੂਰਾ ਨਾਮ ਵੀ ਉਹਨਾਂ ਦਾ ਪਤਾ ਨਹੀਂ ਹੈਗਾ, ਤਰਨਜੀਤ ਸਿੰਘ ਸੰਧੂ, ਤੁਸੀਂ ਕਹਿੰਦੇ ਹੁਣ ਉਹ ਲੜਨਗੇ।
ਹਾਂਜੀ, ਤਰਨਜੀਤ ਸਿੰਘ ਸੰਧੂ। ਜੀ।
ਦੇਖੋ, ਇਸ ਵਕਤ ਗੱਲ ਇਹ ਹੈ ਕਿ ਲੋਕ ਸਭਾ ਦਾ ਜਿਹੜਾ ਇਲੈਕਸ਼ਨ ਹੁੰਦਾ ਨਾ ਜੀ, ਉਹ ਦੇਸ਼ ਦੇ ਮੁੱਦੇ ਤੇ ਹੁੰਦਾ, ਲੋਕਲ ਮੁੱਦਿਆਂ ਤੇ ਨਹੀਂ ਹੁੰਦਾ।
ਇਲੈਕਸ਼ਨ ਦਾ ਮੁੱਦਾ ਇਸ ਵੇਲੇ ਜਿਹੜਾ ਹੋਊਗਾ, ਦੇਖੋ, ਇੱਕ ਤੁਸੀਂ ਕਾਉਂਸਲਰ ਜਦੋਂ ਚੁਣਦੇ ਹੋ ਨਾ ਜੀ, ਉਹ ਮੇਰੀ ਰਾਏ ਹੈ ਕਿ ਪਾਰਟੀ ਤੋਂ ਉੱਪਰ ਉੱਠ ਕੇ ਮੈਂ ਗੱਲ ਕਰਾਂ ਤੇ ਕਾਉਂਸਲਰ ਉਸ ਨੂੰ ਚੁਣਨਾ ਚਾਹੀਦਾ ਜਿਹੜਾ ਤੁਹਾਡੇ ਦੁੱਖ ਸੁੱਖ 'ਚ ਤੁਹਾਡੇ ਨਾਲ ਆ ਕੇ ਬਹਿ ਜੇ, ਤੁਹਾਡੀ ਗਲੀਆਂ, ਨਾਲੀਆਂ, ਸੀਵਰੇਜ ਸਾਫ਼ ਕਰਾਵੇ, ਸਟਰੀਟ ਲਾਈਟ ਦੀ ਵਿਵਸਥਾ ਕਰੇ।
ਜੀ ਬਿਲਕੁਲ।
ਕਾਉਂਸਲਰ ਦਾ ਲੈਵਲ ਓਨਾ ਹੀ ਹੁੰਦਾ। ਉਸ ਤੋਂ ਬਾਅਦ ਐਮਐਲਏ ਦੀ ਗੱਲ ਕਰਦੇ ਹਾਂ ਆਪਾਂ। ਐਮਐਲਏ ਤੁਹਾਨੂੰ ਉਹ ਚੁਣਨਾ ਚਾਹੀਦਾ ਜਿਹੜਾ ਵਿਧਾਨ ਸਭਾ 'ਚ ਤੁਹਾਡੇ ਹਲਕੇ ਦੀ ਆਵਾਜ਼ ਚੱਕੇ, ਤੁਹਾਡੇ ਹਲਕੇ ਦੀ ਡਿਵੈਲਪਮੈਂਟ ਵਾਸਤੇ ਪੈਸੇ ਲੈ ਕੇ ਆਵੇ। ਤੇ ਮੈਂਬਰ ਪਾਰਲੀਮੈਂਟ ਉਹ ਚੁਣਨਾ ਚਾਹੀਦਾ ਜਿਹੜਾ ਕਿ ਤੁਹਾਡੀ ਪਾਰਲੀਮੈਂਟਰੀ ਕਨਸਟੀਚੁਐਂਸੀ ਵਾਸਤੇ 200, 400, 500 ਕਰੋੜ ਦਾ ਪ੍ਰੋਜੈਕਟ ਲੈ ਕੇ ਆ ਸਕੇ। ਜੇ ਜੇਤਲੀ ਜੀ ਜਿੱਤਦੇ ਤਾਂ ਅੱਜ ਅੰਮ੍ਰਿਤਸਰ ਦੀ ਸ਼ਕਲ ਹੋਰ ਹੁੰਦੀ, ਠੀਕ ਹੈ? ਜੇ ਹਰਦੀਪ ਪੁਰੀ ਜੀ ਜਿੱਤਦੇ ਤਾਂ ਸ਼ਾਇਦ ਅੱਜ ਅੰਮ੍ਰਿਤਸਰ ਦੀ ਸ਼ਕਲ ਹੋਰ ਹੁੰਦੀ। ਹੁਣ ਗੱਲ ਇਹ ਵੀ ਤੁਸੀਂ ਜਿਤਾ ਹੀ ਉਸ ਬੰਦੇ ਨੂੰ ਦਿੰਦੇ ਹੋ ਜਿਹੜਾ ਵਿਚਾਰਾ ਆਪ ਜਾ ਕੇ ਉਹਨਾਂ ਕੋਲ ਮੰਗਣਾ ਪੈਂਦਾ ਵੀ ਯਾਰ ਮੈਨੂੰ ਕੁਝ ਕੋਈ ਕੋ ਦੇ ਦਿਓ।
ਲੇਕਿਨ ਗੋਰਸੀ ਸਾਹਿਬ, ਇਸੇ ਚੀਜ਼ ਦਾ ਤੇ ਦੁਖਾਂਤ ਹੈ ਨਾ ਕਿ ਅਗਰ ਕੋਈ 150, 125 ਕਰੋੜ ਲੋਕਾਂ ਦਾ ਇੱਕ ਚੁਣਿਆ ਹੋਇਆ ਨੁਮਾਇੰਦਾ ਆ, ਜੇਕਰ ਉਹ ਕੋਈ ਚੀਜ਼ ਮੰਗਦਾ ਪਿਆ ਤੇ ਉਹਨੂੰ ਸਰਕਾਰ ਨੂੰ ਦੇਣਾ ਵੀ ਚਾਹੀਦਾ। ਜੇ ਟੈਕਸ ਸਰਕਾਰ ਲੈ ਰਹੀ ਆ ਤੇ ਜੇਕਰ ਮੈਂਬਰ ਪਾਰਲੀਮੈਂਟ ਆਵਾਜ਼ ਚੁੱਕਦਾ ਪਿਆ, ਕਿਉਂ ਨਹੀਂ ਦਿੱਤਾ ਜਾ ਰਿਹਾ? ਮੋਦੀ ਸਾਹਿਬ ਕਹਿੰਦੇ ਨੇ ਕਿ ਉਹ ਇੱਕ ਹਿਸਾਬ ਦੀ ਡਿਕਟੇਟਰਸ਼ਿਪ ਕਰੀ ਜਾ ਰਹੇ ਨੇ ਕਿ Punjab ਨੂੰ ਦੇਣਾ ਹੀ ਕੁਛ ਨਹੀਂ ਹੈ। ਤੁਸੀਂ ਕਹਿੰਦੇ 6 ਸੀਟਾਂ ਆਉਣਗੀਆਂ।
ਤੁਸੀਂ ਕਮਾਲ ਕਰਦੇ ਜੀ। 5600 ਕਰੋੜ ਰੁਪਈਆ ਨਰਿੰਦਰ ਮੋਦੀ ਜੀ ਨੇ ਅਜੇ ਇਹਨਾਂ 2-4 ਮਹੀਨਿਆਂ 'ਚ ਦਿੱਤਾ, ਤੁਹਾਨੂੰ ਏਮਸ ਦਿੱਤਾ, ਤੁਹਾਨੂੰ ਸਾਰੇ ਪ੍ਰੋਜੈਕਟ ਦਿੱਤੇ। ਗੱਲ ਇਹ ਹੈ ਕਿ ਜਿਹੜਾ ਬੰਦਾ ਪ੍ਰੋਜੈਕਟ ਲੈਣ ਜਾਂਦਾ, ਉਹ ਪ੍ਰੋਜੈਕਟ ਵਾਸਤੇ ਪਹਿਲਾਂ ਉਹਨੂੰ ਡਿਟੇਲ ਪ੍ਰੋਜੈਕਟ ਰਿਪੋਰਟ ਬਣਾ ਕੇ ਲੈ ਕੇ ਜਾਣੀ ਪੈਂਦੀ ਹੈ।
ਲੇਕਿਨ ਉਹ ਕਹਿੰਦੇ ਮੈਂ ਦੇਣਾ, ਹਰ ਵਾਰੀ ਡਿਟੇਲ ਰਿਪੋਰਟ ਦੇਈਦੀ ਆ। ਗੁਰੂ ਨਾਨਕ ਹਸਪਤਾਲ ਨੂੰ ਕਿਹਾ ਸੀਗਾ ਕਿ ਏਮਸ ਦੇ ਤਰਜ਼ ਤੇ ਬਣਾਇਆ ਜਾਵੇ। ਕਹਿੰਦੇ ਜੇਕਰ ਮੈਂ ਡਿਟੇਲ ਦਿੱਤੀ ਹੈ, ਕਹਿੰਦੇ ਕਿ ਇੱਕ ਜਗ੍ਹਾ ਤੇ ਦੋ ਨਹੀਂ ਏਮਸ ਹੋ ਸਕਦੇ, ਇੱਕ ਜਿਹੜਾ ਛੋਟਾ ਜਿਹਾ ਸੂਬਾ ਆ ਉਹਦੇ ਵਿੱਚ ਨਹੀਂ ਹੋ ਸਕਦੇ। ਲੇਕਿਨ ਕਹਿੰਦੇ ਕਿ ਅਸੀਂ ਪ੍ਰਪੋਜ਼ਲ ਬਣਾ ਕੇ ਦਿੱਤੀ ਹੈ, ਲੇਕਿਨ ਫਿਰ ਵੀ ਸੁਣਵਾਈ ਨਹੀਂ ਹੋਈ।
ਦੋ ਏਮਸ ਤਾਂ ਦੇਖੋ
ਕਿ ਲੱਗਦਾ ਨਹੀਂ ਕਿ ਇਸ ਚੀਜ਼ ਨੂੰ ਲੈ ਕੇ ਵੀ ਲੋਕ ਪਰੇਸ਼ਾਨ ਨੇ?
ਦੇਖੋ, ਇਦਾਂ ਹੈ ਕਿ ਇਹ ਤਾਂ ਸਿਰਫ ਉਹਨਾਂ ਨੇ, ਮੈਨੂੰ ਲੱਗਦਾ ਵੀ ਉਹ ਮੇਰੇ ਵੱਡੇ ਵੀਰ ਨੇ ਗੁਰਜੀਤ ਔਜਲਾ ਜੀ ਵੀ, ਮੈਨੂੰ ਇੰਜ ਲੱਗਦਾ ਕਿ ਉਹਨਾਂ ਨੇ ਇਹ ਗੱਲ ਸਿਰਫ ਵੋਟਰ ਨੂੰ ਲੁਭਾਉਣ ਵਾਸਤੇ ਕਹੀ ਹੈ।
ਜੀ। ਹੂੰ
ਗੁਰੂ ਨਾਨਕ ਦੇਵ ਹਸਪੀਟਲ ਜਿਹੜਾ ਉਹ Punjab ਸਰਕਾਰ ਦੀ ਪ੍ਰਾਪਰਟੀ ਹੈ।
ਹੂੰ
Punjab ਸਰਕਾਰ ਦੇ ਹੈਲਥ ਸਿਸਟਮ 'ਚ ਗੁਰੂ ਨਾਨਕ ਦੇਵ ਹਸਪੀਟਲ ਆਂਦਾ। ਜਿੱਥੋਂ ਤੱਕ ਤੁਸੀਂ ਗੱਲ ਕਰਦੇ ਹੋ ਏਮਸ ਦੀ, ਉਹ ਇੱਕ ਕੇਂਦਰ ਦਾ ਇੱਕ ਪ੍ਰੋਜੈਕਟ ਹੈ ਔਰ ਏਮਸ ਫਿਰੋਜ਼ਪੁਰ ਦੇ ਵਿੱਚ ਉਹਨਾਂ ਨੇ ਦਿੱਤਾ, ਬਠਿੰਡੇ ਉਹਦਾ ਇੱਕ ਪਾਰਟ ਹੈ, ਇੱਕ ਉਹਦਾ ਫਿਰੋਜ਼ਪੁਰ 'ਚ ਹੈ।
ਹੂੰ ਹੂੰ ਹੂੰ
ਆਲਰੇਡੀ ਇੱਕ ਪੀਜੀਆਈ ਵੀ ਉਹਨਾਂ ਨੇ ਫਿਰੋਜ਼ਪੁਰ ਦੇ ਵਿੱਚ ਦਿੱਤੀ।
ਹੂੰ
ਸੋ ਗੱਲ ਅਸਲ 'ਚ ਇਹ ਹੈ ਕਿ ਸਟੇਟ ਹੈਲਥ ਦੀ ਜਿਹੜੀ ਇੱਕ ਅਲੱਗ ਪ੍ਰੋਟੋਕਾਲ ਹੁੰਦਾ ਔਰ ਸੈਂਟਰ ਹੈਲਥ ਦਾ ਇੱਕ ਅਲੱਗ ਪ੍ਰੋਜੈਕਟ ਹੁੰਦਾ।
ਹੂੰ ਹੂੰ
ਸੋ ਜੇ ਤੁਸੀਂ ਉਹਨਾਂ ਕੋਲ ਮੰਗੋ ਹੀ ਏਮਸ, ਹੁਣ ਤੁਸੀਂ ਏਮਸ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਪਿਛਲੀ ਸਰਕਾਰ ਦੀ ਗੱਲ ਕਰਦਾ, ਅਕਾਲੀ ਦਲ ਬੀਜੇਪੀ ਦੀ।
ਹੂੰ
ਉਦੋਂ ਅਨਿਲ ਜੋਸ਼ੀ ਜੀ ਮੰਤਰੀ ਸੀਗੇ, ਉਹ ਆਈਆਈਐਮ ਇੱਥੇ ਲੈ ਕੇ ਆਏ। ਅੱਜ ਤੁਸੀਂ ਦੇਖੋ ਬਾਈਪਾਸ ਤੇ ਜਦੋਂ ਜਾਓਗੇ ਤਰਨਤਾਰਨ ਰੋਡ ਤੇ, ਉਹ ਉਸ ਏਰੀਆ ਨੂੰ ਉਹਨਾਂ ਨੇ ਵਾਲਡ ਕਰ ਲਿਆ, ਉੱਥੇ ਪ੍ਰੋਜੈਕਟ ਬਣ ਰਿਹਾ।
ਹੂੰ
ਜਿਸ ਦਿਨ ਆਈਆਈਐਮ ਇੱਥੇ ਆਏਗਾ, ਤੁਸੀਂ ਸੋਚੋ ਅੰਮ੍ਰਿਤਸਰ ਦਾ ਲੈਵਲ ਕਿੱਡਾ ਉੱਚਾ ਹੋਏਗਾ।
ਹੂੰ
ਠੀਕ ਹੈ ਜੀ ਗੱਲ। ਸੋ ਇਹੋ ਜਿਹੇ ਪ੍ਰੋਜੈਕਟ ਤੁਸੀਂ ਹੁਣ ਤੁਸੀਂ ਮੇਰੀ ਗੱਲ ਸੁਣੋ, ਹੁਣ ਤੁਸੀਂ ਮਰੀ ਗਾਂ ਨੂੰ ਪੱਠੇ ਪਾਈ ਜਾਓ ਵੀ ਜਿਵੇਂ ਗੁਰੂ ਨਾਨਕ ਦੇਵ ਹਸਪੀਟਲ ਨੂੰ ਮੈਂ ਏਮਸ ਬਣਾ ਦਿਓ, ਕਿਆ ਪੋਸੀਬਲ ਹੈ ਜੀ?
ਹੂੰ
ਗੱਲ ਤੇ ਇਹ ਹੈ ਵੀ ਤੁਸੀਂ ਇਹ ਮੰਗੋ ਕਿ ਸੈਂਟਰ ਯੂਨੀਵਰਸਿਟੀ ਦਿਓ। ਜਦੋਂ ਸੈਂਟਰ ਯੂਨੀਵਰਸਿਟੀ ਅੰਮ੍ਰਿਤਸਰ ਆਈ ਸੀ, ਤੁਸੀਂ ਜਗ੍ਹਾ ਨਹੀਂ ਦਵਾ ਸਕੇ। ਸੋ ਗੱਲ ਇਹ ਦੇਖੋ, ਕਈ ਪ੍ਰੋਜੈਕਟ ਨੇ ਇਹੋ ਜਿਹੇ।
ਲੇਕਿਨ ਉਹ ਕਹਿੰਦੇ ਨੇ ਕਿ ਜੋ ਬੀਬਾ ਹਰਸਿਮਰਤ ਕੌਰ ਬਾਦਲ ਲੈ ਕੇ ਜਾਣ ਨੂੰ ਤਿਆਰ ਸੀਗੇ, ਪ੍ਰਕਾਸ਼ ਸਿੰਘ ਬਾਦਲ ਨੇ ਲੈਟਰ ਲਿਖੀ ਤੇ ਕਹਿੰਦੇ ਉਹ ਲੈ ਗਏ ਉਸੇ ਟਾਈਮ, ਉਹਨਾਂ ਨੇ ਕਿਹਾ ਤੇ ਭੇਜ ਦਿਓ।
ਦੇਖੋ ਜੀ, ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਅੰਮ੍ਰਿਤਸਰ ਦੇ ਵਿੱਚ ਤੁਸੀਂ ਵੀ ਇੰਨੇ ਸਾਲ ਰਿਪੋਰਟਰ ਹੋ, ਤੁਸੀਂ ਦੱਸੋ ਕਿਹੜਾ ਲੀਡਰ ਹੈ ਕਾਂਗਰਸ ਦਾ ਜਾਂ ਔਜਲਾ ਸਾਹਿਬ ਮੇਰੇ ਵੀਰ ਨੇ, ਕਿਹੜਾ ਵੱਡਾ ਪ੍ਰੋਜੈਕਟ ਜਿਹੜਾ ਉਹਨਾਂ ਨੇ ਅੱਜ ਤੱਕ ਇੱਥੇ ਲੈ ਕੇ ਆਂਦਾ ਜਾਂ ਉਹਦੀ ਰਿਕੁਐਸਟ ਪਾਈ ਹੈ?
ਜੀ
ਇੱਕ ਦੱਸ ਦਿਓ। ਸਿਵਾਏ ਸਿਰਫ ਇਹ ਕਿ ਮੈਂ ਫਲਾਈਟਾਂ ਲਵਾਤੀਆਂ, ਮੈਂ ਫਲਾਈਟਾਂ ਚਲਾਤੀਆਂ, ਤੇ ਫਲਾਈਟਾਂ ਵੀ ਦੇਖੋ ਉਹਨਾਂ ਦੇ ਕਹਿਣ ਤੇ ਚੱਲਦੀਆਂ ਨਹੀਂ। ਉਹ ਵੀ ਜਿਹੜੀ ਉਹ ਮੰਤਰਾਲਾ ਵਾ, ਉੱਥੋਂ ਹੀ ਚੱਲਣੀ ਹੈ। ਤੁਸੀਂ ਰਿਕੁਐਸਟ ਕਰ ਸਕਦੇ ਹੋ। ਨਾਲੇ ਜਿਹਨੇ ਫਲਾਈਟ ਚਲਾਣੀ ਹੈ ਏਅਰਲਾਈਨਸ ਨੇ, ਉਹਨੇ ਆਪਣੀ ਪਹਿਲੇ ਦੇਖਣੀ ਕਿ ਮੇਰੇ ਕਿੰਨੇ ਉੱਥੇ ਕਸਟਮਰ ਆਉਂਦੇ ਆ, ਕਿੰਨੇ ਟਰੈਵਲਰਸ ਉੱਥੇ ਬੈਠਦੇ ਆ, ਕਿੰਨੇ ਪੈਸੇਂਜਰਸ ਮੈਂ ਅਫੋਰਡ ਕਰ ਸਕਦੀ। ਉਹ ਉਸ ਕਰਕੇ ਦੇਖੋ, ਉਸ ਤੋਂ ਇਲਾਵਾ ਮੇਰੇ ਖਿਆਲ ਦੇ ਵਿੱਚ ਵੱਡੇ ਪ੍ਰੋਜੈਕਟ ਅਜੇ ਉਹਨਾਂ ਕੋਲ ਆਣੇ ਵੀ ਨਹੀਂ।
ਫਿਰ ਮੋਦੀ ਸਾਹਿਬ ਖੁਦ ਡਿਸਾਈਡ ਕਰਨ, ਉਹਨਾਂ ਨੂੰ ਪਤਾ ਇਲੈਕਸ਼ਨ ਹੈ, ਇਲੈਕਸ਼ਨ ਟੈਨਿਓਰ ਦੇ ਵਿੱਚ ਬਾਹਰੋਂ ਵੀ ਵਿਦੇਸ਼ ਤੋਂ ਜਿਹੜੇ ਹੈਗੇ ਨੇ ਬਰਡਸ ਮੰਗਾ ਕੇ ਇੱਥੇ ਲਿਆਂਦੇ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਇਲੈਕਸ਼ਨ ਲੜਵਾਈ ਜਾਂਦੀ ਹੈ। ਜਿਸ ਤਰ੍ਹਾਂ ਤੁਸੀਂ ਕਹਿੰਦੇ ਵੀ ਅਰੁਣ ਜੇਤਲੀ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ, ਹਰਦੀਪ ਸਿੰਘ ਪੁਰੀ ਉਹਨਾਂ ਨੂੰ ਪਸੰਦ ਨਹੀਂ ਕੀਤਾ, ਇਸ ਤਰ੍ਹਾਂ ਫਿਰ ਲੋਕ ਤੇ ਪਸੰਦ ਡਿਨਾਈ ਕਰਨਗੇ, ਡਰਨਗੇ।
ਇਹ ਅੰਮ੍ਰਿਤਸਰ ਦੀ ਮੰਦਭਾਗੀ ਹੈ।
ਜੀ।
ਮੰਦਭਾਗੀ ਇਹ ਹੈ ਵੀ ਜਦੋਂ ਸਰਕਾਰ ਇੱਥੇ ਉੱਪਰ ਦੂਜੀ ਹੁੰਦੀ ਹੈ, ਇਹ ਦੂਸਰਾ ਕੈਂਡੀਡੇਟ ਜਿਤਾ ਦਿੰਦੇ ਆ। ਠੀਕ ਹੈ, ਜਦੋਂ ਮੈਂ ਕੈਪਟਨ ਅਮਰਿੰਦਰ ਸਿੰਘ ਹੋਣਾ ਨਾਲ ਸਲਾਹਕਾਰ ਹਾਂ, ਮੈਂ ਉਦੋਂ ਵੀ ਪਹਿਲਾਂ ਵੀ ਨਾਲ ਸੀਗਾ, ਚਲੋ ਬਾਅਦ ਦੇ ਵਿੱਚ ਵੀ ਮੈਂ ਉਹਨਾਂ ਦੇ ਐਜ਼ ਏ ਨਾਲ ਐਡਵਾਈਜ਼ਰ ਰਿਹਾ। ਮੈਂ ਇਹ ਗੱਲ ਕਹਿਣਾ ਵੀ ਜੇ ਕੈਪਟਨ ਅਮਰਿੰਦਰ ਸਿੰਘ ਜਿੱਤੇ, ਉਹ ਵੀ ਲੋਕਲ ਨਹੀਂ ਸੀਗੇ। ਠੀਕ ਹੈ ਜੀ ਗੱਲ। ਉਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਨੇ, ਰਘੁਨੰਦਨ ਲਾਲ ਭਾਟੀਆ ਜੀ ਇੱਥੇ ਫੋਰਨ ਮਿਨਿਸਟਰ ਰਹੇ ਹੈ। ਤੁਸੀਂ ਦੱਸ ਦਿਓ ਰਘੁਨੰਦਨ ਲਾਲ ਭਾਟੀਆ ਜੀ ਨੇ ਕਿੰਨੀ ਕੁ ਡਿਵੈਲਪਮੈਂਟ ਅੰਮ੍ਰਿਤਸਰ ਦੀ ਕਰਾਈ ਹੈ? ਠੀਕ ਹੈ, ਸੋ ਗੱਲ ਸਿਰਫ ਇਹ ਹੈ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਜਿੱਤੇ, ਉਹਨਾਂ ਦਾ ਸਿਨੈਰੀਓ ਡਿਫਰੈਂਟ ਹੋ ਗਿਆ। ਅਰੁਣ ਜੇਤਲੀ ਜਿੱਤਾ, ਉਦੋਂ ਸਰਕਾਰ ਉੱਪਰ ਸੀਗੀ, ਉਦੋਂ ਸ਼ਾਇਦ ਸਿਨੈਰੀਓ ਕੁਝ ਹੋਰ ਹੁੰਦਾ। ਉਸ ਤੋਂ ਬਾਅਦ ਤੁਸੀਂ ਜਿਤਾਤਾ ਔਜਲਾ ਸਾਹਿਬ ਨੂੰ। ਠੀਕ ਹੈ, ਅਸੀਂ ਤਾਂ ਉਹ ਕੰਮ ਕਰਨਾ ਹੈ ਕਿ ਅਸੀਂ ਆਹੀ ਹਵਾ ਹੀ ਪੁੱਠੀ ਚਲਾਣੀ ਹੈ।
ਲੇਕਿਨ ਤੁਸੀਂ ਜੇਕਰ ਗੱਲ ਕੀਤੀ ਜਾਵੇ, ਮਨਮੋਹਨ ਸਿੰਘ ਦੀ ਸਰਕਾਰ ਦੇ ਸਮੇਂ ਤੇ ਬਹੁਤ ਸਾਰਾ ਡਿਵੈਲਪਮੈਂਟ ਦਾ ਕੰਮ ਵੀ ਹੋਇਆ। ਤੁਸੀਂ ਅਗਰ ਹਰਮੰਦਰ ਸਾਹਿਬ ਜਾਓ ਤੇ ਹੈਰੀਟੇਜ ਸਟਰੀਟ ਲਈ ਹਜ਼ਾਰਾਂ ਕਰੋੜ ਰੁਪਏ ਦਿੱਤੇ ਗਏ ਉਹਨਾਂ ਵੱਲੋਂ, ਇੱਕ ਐਲੀਵੇਟਰ ਰੋਡ ਜਿਹੜਾ ਤਿਆਰ ਕਰਵਾਇਆ ਗਿਆ। ਕੀ ਲੱਗਦਾ ਨਹੀਂ ਕਿ ਪ੍ਰਧਾਨ ਮੰਤਰੀ ਦਾ ਵੀ ਖੁਦ ਜੇਕਰ ਕੋਈ ਨਲਾਇਕ, ਆਪਾਂ ਕਹਿ ਸਕਦੇ ਹਾਂ ਕੋਈ ਬੰਦਾ ਨਲਾਇਕ ਹੀ ਆ, ਤੇ ਕੀ ਲੱਗਦਾ ਨਹੀਂ ਕਿ ਉਹਨੂੰ ਪਾਸ ਕਰਨ ਵਾਸਤੇ ਕੁਛ ਨਾ ਕੁਛ ਤੇ ਉੱਪਰ ਟੀਚਰ ਵੀ ਕਰ ਦਿੰਦਾ ਹੈ ਕੁਛ ਨਾ ਕੁਛ? ਲੱਗਦਾ ਨਹੀਂ ਮੋਦੀ ਸਾਹਿਬ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ?
ਗੱਲ ਹੈ ਜਦੋਂ 543 ਬੱਚੇ ਹੋਣ ਨਾ ਤੇ ਜਦ ਤੱਕ ਕਹਿੰਦੇ ਨਾ, ਜਦ ਤੱਕ ਬੱਚਾ ਦੁੱਧ ਨਾ ਮੰਗੇ ਮਾਂ ਵੀ ਨਹੀਂ ਦਿੰਦੀ।
ਜੀ।
ਠੀਕ ਹੈ ਨਾ ਗੱਲ ਜੀ? ਸੋ ਗੱਲ ਹੈ ਵੀ ਇਹ ਤਾਂ ਬੱਚੇ ਦੇ ਮੰਗਣਾ ਹੈ। ਦੇਖੋ, ਫਿਟੈਸਟ ਸਰਵਾਈਵਲ, ਤੁਸੀਂ ਮੰਗਣਾ ਹੈ, ਤੁਸੀਂ ਉਹਨਾਂ ਤੋਂ ਮੰਗੋ, ਤੁਹਾਨੂੰ ਦੇਣਗੇ। ਅੱਛਾ, ਤੁਸੀਂ ਇੱਕ ਪਾਸੇ ਤਾਂ ਤੁਸੀਂ ਉਹਨਾਂ ਨੂੰ ਕਿਲੋ ਕਿਲੋ ਗਾਲਾਂ ਕੱਢਦੇ ਹੋ, ਠੀਕ ਹੈ, ਦੂਜੇ ਪਾਸੇ ਤੁਸੀਂ ਉਹਨਾਂ ਕੋਲ ਮੰਗਣ ਵੀ ਚੱਲ ਜਾਂਦੇ ਹੋ। ਫਿਰ ਦੀ ਕਹਿੰਦੇ ਮੈਂ ਫਲਾਈਓਵਰ ਬਣਵਾਤਾ, ਮੈਂ ਫਲਾਣਾ ਬਣਵਾਤਾ। ਉਹ ਕਿੱਥੋਂ ਬਣਵਾਇਆ? ਕਿੱਥੋਂ ਤੁਸੀਂ ਉਹ ਲੈ ਕੇ ਗਏ ਹੋ? ਠੀਕ ਹੈ, ਹਾਂ, ਮੈਂ ਇੱਕ ਗੱਲ ਕਹਿਣਾ, ਤੁਸੀਂ
ਜੰਮੂ ਕਟਰਾ ਐਕਸਪ੍ਰੈਸ ਤੇ ਜੋ ਔਜਲਾ ਸਾਹਿਬ ਕਹਿਣਾ ਕਿ ਮੈਂ ਮੇਰੇ ਥਰੂ ਹੀ ਕਹਿੰਦੇ ਸਾਰਾ ਕੁਝ ਹੋ ਰਿਹਾ ਸੀਗਾ ਔਰ ਮੈਂ ਹੀ ਆਵਾਜ਼ ਚੁੱਕੀ ਸੀ।
ਬਿਲਕੁਲ, ਗਡਕਰੀ ਸਾਹਿਬ ਦੀ ਥਾਂ ਤੇ ਔਜਲਾ ਸਾਹਿਬ ਵੀ ਦੇ ਮੰਤਰੀ ਨੇ, ਹਨਾ?
ਕਹਿੰਦੇ ਮੈਂ ਰਿਕੁਐਸਟ ਵੀ ਕੀਤੀ ਸੀ।
ਅੱਛਾ, ਮਤਲਬ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਬਣਾ ਦਿਓ?
ਹਾਂਜੀ।
ਇਹ ਕਿਹਾ ਸੀ ਉਹਨਾਂ ਨੇ?
ਕਹਿੰਦੇ ਕਿ ਮੈਂ ਹਮੇਸ਼ਾ ਹੀ ਆਵਾਜ਼ ਚੁੱਕਦਾ ਰਿਹਾ ਕਿ ਬਾਰਡਰ ਨੂੰ ਸੁਚਾਰੂ ਰੂਪ ਨਾਲ ਤੇ ਚਲਾਉਣਾ ਵਾ ਤੇ ਇਹ ਕਰਨਾ ਚਾਹੀਦਾ।
ਇਹ ਜਿਹੜਾ ਪ੍ਰੋਜੈਕਟ ਹੈ ਨਾ, ਨੈਸ਼ਨਲ ਪ੍ਰੋਜੈਕਟ ਹੈ ਔਰ ਇਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਜਦੋਂ ਅਗਲੀ ਸਰਕਾਰ ਆਣੀ ਹੈ ਤੇ ਇੰਟਰਨੈਸ਼ਨਲ ਬਾਰਡਰ ਜਿਹੜਾ ਡਰਾਈ ਪੋਰਟ ਅੰਮ੍ਰਿਤਸਰ ਬਣਨ ਜਾ ਰਿਹਾ ਤੇ ਜਿਹਦੇ ਨਾਲ ਤੁਹਾਡਾ ਦੇਸ਼ਾਂ ਵਿਦੇਸ਼ਾਂ ਈਰਾਨ ਤੱਕ ਵਪਾਰ ਜਾਣਾ ਬਾਈ ਰੋਡ, ਉਹਦੇ ਲਈ ਇਹ ਰੋਡ ਤਿਆਰ ਹੋ ਰਹੀ ਹੈ, ਜਿਹੜੀ ਕਿ ਇੱਥੋਂ ਤਿਆਰ ਨਹੀਂ ਹੋ ਰਹੀ, ਬੰਬੇ ਤੋਂ ਦਿੱਲੀ, ਦਿੱਲੀ ਤੋਂ ਇਹ ਸਾਰੇ ਸਟੇਟਾਂ ਨੂੰ ਜੋੜ ਰਹੀ ਹੈ ਔਰ ਇੱਥੋਂ ਈਵਨ ਹਿਮਾਚਲ ਤੁਸੀਂ ਉਹਨਾਂ ਨੂੰ ਵੀ ਇਹ ਜੋੜ ਰਹੀ ਹੈ। ਜਿਹੜਾ ਰਿੰਗ ਰੋਡ ਬਾਹਰੋਂ ਬਾਹਰ ਬਣ ਰਿਹਾ ਹੈ, ਇਹ ਸੈਂਟਰ ਦਾ ਪ੍ਰੋਜੈਕਟ ਹੈ। ਇਹਦੇ ਵਿੱਚ ਨਾ ਤਾਂ ਕਿਸੇ ਲੋਕਲ ਲੀਡਰ ਦਾ ਕੋਈ ਯੋਗਦਾਨ ਹੈ ਤੇ ਨਾ ਕਦੀ ਹੋ ਸਕਦਾ। ਹਾਂ, ਇੰਨਾ ਜ਼ਰੂਰ ਯੋਗਦਾਨ ਹੈ ਵੀ ਲੋਕਲ ਲੀਡਰ ਨੂੰ ਇਹ ਪਤਾ ਲੱਗ ਗਿਆ ਵੀ ਸੜਕ ਕਿਤੇ ਕਿਤੇ ਉੱਥੇ ਜ਼ਮੀਨ ਸਸਤੀ ਲੈ ਲਓ ਟਾਈਮ ਸਿਰ, ਹੋਰ ਕੁਝ ਨਹੀਂ, ਉਹ ਸਸਤੀਆਂ ਜ਼ਮੀਨਾਂ ਲੈ ਲਓ, ਉਹਨਾਂ ਨੂੰ ਮਹਿੰਗਾ ਕਰ ਲਾਂਗੇ, ਕੱਲ੍ਹ ਨੂੰ ਪ੍ਰੋਜੈਕਟ ਬਣਾਵਾਂਗੇ, ਉਹ ਅਲੱਗ ਗੱਲ ਜ਼ਰੂਰ ਹੈਗੀ ਹੈ।
ਤੁਸੀਂ ਇੰਟਰਨੈਸ਼ਨਲ ਬਾਰਡਰ ਦੀ ਗੱਲ ਕੀਤੀ, ਉਸ ਤੇ ਵੀ ਇੱਕ ਮੇਰਾ ਸਵਾਲ ਹੈ। ਸ਼ਾਇਦ ਤੁਹਾਨੂੰ ਹੀ ਪਤਾ ਹੋਏਗਾ ਕਿ ਜਦੋਂ ਪੁਲਵਾਮਾ ਅਟੈਕ ਹੋਇਆ ਸੀ, ਉਸ ਤੋਂ ਬਾਅਦ ICP ਜਿਹੜਾ ਇੰਟਰਗੇਟਿੰਗ ਚੈੱਕ ਪੋਸਟ ਜਿਹੜੀ ਸੀਗੀ, ਉਹ ਬੰਦ ਕਰ ਦਿੱਤੀ ਗਈ। ਕਾਰਨ ਸਿਰਫ ਇਹੀ ਕਿਹਾ ਦੱਸਿਆ ਜਾ ਰਿਹਾ ਹੈ ਕਿ ਸਿਰਫ ਸਾਡੇ ਜਵਾਨ ਮਰੇ, ਉਸ ਤੋਂ ਬਾਅਦ ਜਿਹੜੀ ਆ ਇੰਟਰਗੇਟਿੰਗ ਚੈੱਕ ਪੋਸਟ ਜਿਹੜੀ ਬੰਦ ਕਰਤੀ। ਲੇਕਿਨ ਵਪਾਰ ਤੇ ਫਿਰ ਵੀ ਜੰਮੂ ਕਸ਼ਮੀਰ ਦੇ ਨਾਲ ਉਧਰੋਂ ਥਰੂ ਹੋ ਰਿਹਾ। ਇੱਥੇ ਦੇ ਕੂਲੀਆਂ ਦਾ ਕੀ ਕਸੂਰ ਸੀਗਾ? ਜੇ ਦੇਸ਼ ਦੇ ਪ੍ਰਧਾਨ ਮੰਤਰੀ ਇੰਨੇ ਹੀ Punjab ਲਈ ਸੁਧਰ ਸਕਣ ਤੇ ਕਿਉਂ ਨਾ ਉਹ ਚੀਜ਼ ਖੋਲੀ ਗਈ ਤਾਂ ਜੋ ਕਿ ਇੱਥੋਂ ਵਪਾਰ ਹੋਵੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਸੀਗੇ।
ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਪਹਿਲਾਂ ਤਾਂ ਤੁਸੀਂ ਆਪਣੀਆਂ ਅੱਖਾਂ ਦੇ ਵਿੱਚ ਨਰਿੰਦਰ ਮੋਦੀ ਜੀ ਲਈ ਨਫ਼ਰਤ ਖਤਮ ਕਰੋ।
ਮੈਂ ਕੋਈ ਨਫ਼ਰਤ ਨਹੀਂ ਜੀ, ਮੈਂ ਇੱਕ
ਠੀਕ ਹੈ ਜੀ, ਤੁਸੀਂ ਕਹਿ ਰਹੇ ਹੋ ਪ੍ਰਧਾਨ ਮੰਤਰੀ ਨੇ ਨਹੀਂ ਕੀਤਾ, ਉਹਨੇ ਕੀਤਾ। ਤੁਸੀਂ ਇਹ ਦੇਖੋ ਵੀ ਉਹ ਕੀ ਨਹੀਂ ਕਰਨਾ ਚਾਹੁੰਦਾ ਸੀ, ਤੁਸੀਂ ਉਹ ਤੋਂ ਕੀ ਲਿਆ। ਅੱਛਾ, ਤੁਸੀਂ ਚੌਥੇ ਦਿਨ ਦੇ ਉਹਦੇ ਖਿਲਾਫ ਧਰਨੇ ਤੇ ਬੈਠੇ ਹੁੰਦੇ ਹੋ। ਅੱਛਾ, ਅੱਜ ਤੱਕ ਮੇਰੀ ਤੁਸੀਂ ਗੱਲ ਸੁਣੋ, ਕਾਂਗਰਸ ਸਰਕਾਰ ਸੀਗੀ ਜਦੋਂ ਕਿਸਾਨ ਧਰਨਿਆਂ ਤੇ ਬੈਠੇ, 35 ਕਿਸਾਨਾਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ, ਗੋਲੀ ਦਾ ਆਰਡਰ ਕੀਤਾ ਗਿਆ। ਹੁਣ ਇਸ ਵਾਰ ਵੀ ਮੇਰੇ ਕਿਸਾਨ ਭਰਾ ਬੈਠੇ ਆ, ਕਿਸੇ ਦੇ ਡੰਡਾ ਵੀ ਵੱਜਾ?
ਮਰਿਆ ਇੱਕ ਜੀ, ਕਰਨ ਮੁੰਡਾ ਲੜਕਾ ਮਰਿਆ, ਗੋਲੀ ਵੱਜ ਕੇ ਮਰਿਆ ਜੀ।
ਜਿਹੜਾ ਵੀਰ ਜੀ ਮਰਿਆ ਨਾ, ਤੁਸੀਂ ਉਹਦੀ ਵੀਡੀਓ ਵੀ ਦੇਖ ਲੈਣਾ, ਉਹ ਤਲਵਾਰ ਲਹਿਰਾਉਂਦਾ ਹੋਇਆ ਸਿਕਿਉਰਿਟੀ ਵਾਲੇ ਪਾਸੇ ਜਾਂਦਾ ਸੀ, ਉਹ ਕੋਈ ਅਨਫੋਰਚੂਨੇਟ ਇਨਸੀਡੈਂਟ ਸੀਗਾ।
ਹਾਂਜੀ।
ਪਰ ਤੁਸੀਂ ਇਹ ਕੰਪੇਅਰ ਜੇ ਉਹਨੂੰ ਉਹਦੇ ਨਾਲ ਕੰਪੈਰੀਜ਼ਨ ਕਰੋ, ਜਦੋਂ ਉੱਤਰ ਪ੍ਰਦੇਸ਼ ਦੇ ਵਿੱਚ ਨੋਇਡਾ ਦੇ ਵਿੱਚ ਲੈਂਡ ਅਕਵਾਇਰ ਹੋ ਰਹੀ ਸੀ, ਉਸ ਵੇਲੇ ਕਾਂਗਰਸ ਦੇ ਹੁਕਮ ਨਾਲ 35 ਕਿਸਾਨ ਮਾਰੇ ਗਏ ਸੀਗੇ, ਉਸ ਵੇਲੇ ਤੇ ਕੋਈ ਨਹੀਂ ਬੋਲਿਆ। ਠੀਕ ਹੈ, ਕਿਉਂਕਿ ਆਪਾਂ ਇੱਕ ਧਿਆ ਲਿਆ ਵਾ ਵੀ ਜੋ ਮਰਜ਼ੀ ਹੋ ਜਾਏ, ਗਾਲਾਂ ਮੋਦੀ ਨੂੰ ਕੱਢਣੀ ਹੈ, ਅਸੀਂ ਕਿਸੇ ਨੂੰ ਕੱਢਣੀ, ਮੋਦੀ ਨੂੰ ਕੱਢਣੀ ਹੈ।
ਨਹੀਂ, ਗਾਲਾਂ ਦੇਖੋ ਅਸੀਂ ਕਿਸੇ ਦੇ ਐਂਟੀ ਨਹੀਂ ਆ। ਸਾਡਾ ਸਿਰਫ ਇਹ ਆ ਕਿ ਜੇ ਕਿ ਕਿਉਂਕਿ ਅਸੀਂ ਕੂਲੀਆਂ ਨਾਲ ਵੀ ਗੱਲਬਾਤ ਕੀਤੀ, ਉਹ ਕਹਿੰਦੇ ਕਿ ਅਸੀਂ ਵੋਟ ਤਾਂ ਪਾਈਏ ਨਾ ਜੇ ਸਾਡੇ ਵਾਸਤੇ ਕੁਝ ਸੋਚਿਆ ਹੋਵੇ। ਕਹਿੰਦੇ ਵਪਾਰ ਬੰਦ ਕਰਨਾ ਸੀ, ਫਿਰ ਜੰਮੂ ਕਸ਼ਮੀਰ ਨਾਲ ਵੀ ਕਰ ਦਿੰਦੇ। ਉੱਥੇ ਤੁਸੀਂ ਕਹਿੰਦੇ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਵਾ ਸਿਰਫ ਅਡਾਨੀਆਂ ਅੰਬਾਨੀਆਂ ਨੂੰ ਖੁਸ਼ ਕਰਨ ਵਾਸਤੇ ਕਹਿੰਦੇ ਉੱਥੇ ਵੱਡਾ ਟਰੈਕ ਖੋਲਤਾ, ਕਹਿੰਦੇ ਇੱਥੇ ਖੋਲ ਦਿੰਦੇ ਸਾਡਾ ਵੀ ਰੁਜ਼ਗਾਰ ਚਲੀ ਜਾਂਦਾ।
ਕੁਲੀਆਂ ਨੂੰ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਬਾਰਡਰ ਤੋਂ ਲੈ ਕੇ, ਵਾਹਗੇ ਬਾਰਡਰ ਤੋਂ ਲੈ ਕੇ ਤੇ ਅੰਮ੍ਰਿਤਸਰ ਬਾਈਪਾਸ ਤੱਕ ਦੇਖਿਓ, ਕਿੱਲੇ ਦਾ ਮੁੱਲ 5-5 10-10 ਕਰੋੜ ਰੁਪਈਆ ਹੋ ਜਾਣਾ, ਕਿਉਂਕਿ ਜਦੋਂ ਇੰਟਰਨੈਸ਼ਨਲ ਬਾਰਡਰ ਖੁੱਲ੍ਹਣਾ, ਇਹ ਗੇਟਵੇ ਆਫ ਏਸ਼ੀਆ ਬਣਨ ਜਾ ਰਿਹਾ ਹੈ। ਮੈਂ ਤੁਹਾਨੂੰ ਅੱਜ ਹੀ ਦੱਸ ਦਿੰਦਾ, ਠੀਕ ਆ। ਮੈਂ ਤਾਂ ਕੋਈ ਪੋਲੀਟੀਸ਼ੀਅਨ ਨਹੀਂ, ਮੈਨੂੰ ਪਾਰਲੀਮੈਂਟ ਦੀ ਕੋਈ ਉਹ ਜਾਣਕਾਰੀ ਤਾਂ ਨਹੀਂ ਪਾਲਿਸੀਜ਼ ਦੀ, ਪਰ ਮੈਨੂੰ ਇਹ ਬੜੀ ਚੰਗੀ ਤਰ੍ਹਾਂ ਪਤਾ ਵੀ ਇਹ ਗੇਟਵੇ ਆਫ ਏਸ਼ੀਆ ਬਣਨ ਜਾ ਰਿਹਾ। ਤੇ ਉਸ ਵਕਤ ਰਾਦਰ ਮੈਂ ਤਾਂ ਇਹ ਗੱਲ ਕਹਿਣਾ, ਜਿਹਨੇ ਬਾਰਡਰ ਏਰੀਆ ਵਾਲੇ Punjabi ਨੇ ਨਾ, ਮੈਂ ਇਹਨਾਂ ਨੂੰ ਇੱਕ ਬੇਨਤੀ ਕਰਦਾ, ਅੱਜ ਤੁਹਾਡੀ ਜ਼ਮੀਨ ਦਾ ਮੁੱਲ 25-30 ਲੱਖ ਰੁਪਏ ਕਿੱਲਾ ਹੈ, ਨਾ ਵੇਚਿਓ, ਰੱਖ ਲਓ ਸਾਂਭ ਕੇ, 5-7 ਸਾਲ ਵੇਟ ਕਰੋ, ਫਿਰ ਦੇਖਿਓ ਕਿੱਥੇ ਜਾਂਦਾ ਤੁਹਾਡਾ ਮੁੱਲ। ਕਿਉਂਕਿ ਇੰਨੇ ਕੁ ਉਹਨਾਂ ਨੂੰ ਜਗ੍ਹਾ ਚਾਹੀਦੀ ਹੈ ਉਹਦੇ ਲਈ, ਡੰਪਿੰਗ ਲਈ, ਉਹਦੀ ਸਟੋਰੇਜ ਲਈ ਇੰਨੀ ਕੁ ਜਗ੍ਹਾ ਚਾਹੀਦੀ ਹੈ ਕਿ ਅੰਮ੍ਰਿਤਸਰ ਦੀ ਬਾਰਡਰ ਦੀ ਜ਼ਮੀਨ ਘੱਟ ਪੈ ਜਾਣੀ ਹੈ।
ਗੁਰਪ੍ਰੀਤ ਸਾਹਿਬ, 6 ਸੀਟਾਂ ਤੁਸੀਂ ਕਿਹਾ ਭਾਰਤੀ ਜਨਤਾ ਪਾਰਟੀ ਨੂੰ ਆਉਣਗੀਆਂ, ਕਿਹੜੀ ਕਿਹੜੀ ਸੀਟ ਤੁਸੀਂ ਦੇਣ ਜਾ ਰਹੇ ਹੋ?
ਮਿਲਣਗੀਆਂ। ਮੈਂ 6 ਗਈਆਂ, ਵੈਸੇ ਮੈਂ 6 ਬਹੁਤ ਸਕੀਜ਼ ਕਰਕੇ ਗਈਆਂ। ਠੀਕ ਹੈ, ਉਹ ਤਾਂ ਜੀ ਪਹਿਲੀ ਤੱਕ ਮੈਂ ਅੰਮ੍ਰਿਤਸਰ ਦੀ ਕਵਾਂਗਾ, ਠੀਕ ਹੈ ਜੀ, ਦੂਸਰੀ ਗੁਰਦਾਸਪੁਰ ਦੀ ਕਵਾਂਗਾ, ਤੀਸਰੀ ਜਲੰਧਰ ਦੀ ਕਵਾਂਗਾ, ਚੌਥੀ ਅਨੰਦਪੁਰ ਸਾਹਿਬ ਦੀ ਕਵਾਂਗਾ, ਪੰਜਵੀਂ ਲੁਧਿਆਣੇ ਦੀ ਕਹੂੰਗਾ।
ਕਿਹੜੀ ਕਿਹੜੀਆਂ ਹੋ ਸਕਦੀਆਂ? ਠੀਕ ਹੈ,
ਸੋ ਇਹ ਤਾਂ ਹੁਣ ਦੇਖੋ, ਮੈਂ ਤਾਂ ਜਿਹੜੀ ਤੁਹਾਨੂੰ ਦੱਸ ਦਿੱਤੀਆਂ, ਬਾਕੀ ਮੈਂ ਇਮੀਡੀਏਟਲੀ ਨਾ ਸਰਵੇ ਦਾ ਨਹੀਂ ਕੀਤਾ, ਪਰ 6 ਸੀਟਾਂ ਦਾ ਕਨਫਰਮ BJP ਨੂੰ ਆਉਣਾ।
ਗੁਰਦਾਸਪੁਰ ਚ ਲੋਕੀ ਬੜੇ ਨਾਰਾਜ਼ ਹੈ ਸਨੀ ਦਿਓਲ ਤੋਂ। ਤੁਸੀਂ ਸੋਚਦੇ ਨੇ ਕਿ ਉਹ ਸੀਟ ਆ ਜਾਊਗੀ, ਲੋਕ ਬੜੇ ਪਰੇਸ਼ਾਨ, ਕਹਿੰਦੇ ਕਿ ਅਸੀਂ ਤੇ ਐਵੇਂ ਜਿਤਾਤਾ ਉਸ ਸਮੇਂ।
ਤੁਹਾਨੂੰ ਇਹ ਗੱਲ ਲੱਗਦੀ ਹੈ ਕਿ ਜਿਹੜੀ ਲੋਕਲ ਲੈਵਲ ਤੇ ਪੋਲਿਟਿਕਸ ਹੁੰਦੀ ਹੈ ਉਹ MP election ਤੇ ਇਫੈਕਟ ਕਰਦੀ ਹੈ?
ਦੇਖੋ,
ਨੈਸ਼ਨਲ ਪੋਲਿਟਿਕਸ ਇਫੈਕਟ ਕਰਦੀ ਹੈ।
ਜਿਹੜੀ ਲੋਕ ਦੇ ਜੀ ਜੀ ਜੀ
ਜਦੋਂ ਵਿਨੋਦ ਖੰਨਾ ਜੀ ਜਿੱਤੇ ਸੀਗੇ, ਵਿਨੋਦ ਖੰਨਾ ਜੀ ਵੀ ਕਦੀ ਨਹੀਂ ਆਏ ਹੋਣੇ ਮੇਰੇ ਖਿਆਲ, ਠੀਕ ਹੈ ਜੀ ਗੱਲ।
ਹਾਂਜੀ।
ਦੇਖੋ ਸੰਨੀ ਦਿਓਲ, ਇਹ ਪਾਰਟੀਆਂ ਦੇ ਆਪਣੇ ਫੈਸਲੇ ਨੇ, ਉਹਨਾਂ ਨੂੰ ਲੱਗਾ ਹੋਊਗਾ ਵੀ ਸੰਨੀ ਦਿਓਲ ਜਿੱਤ ਸਕਦਾ। ਅੱਛਾ ਹੁਣ ਮੰਨ ਲਓ, ਹੁਣ ਤੁਸੀਂ ਸੰਧੂ ਜੀ ਕਹਿੰਦੇ ਹੋ, ਹੁਣ ਇੱਕ ਆਪਾਂ ਵੈਸੇ ਇੱਕ ਐਗਜ਼ਾਮਪਲ ਗੱਲ ਕਰਦੇ ਹਾਂ, ਜੇ ਸਵੇਰੇ ਹੀ BJP announce ਕਰਦੇ ਕਿ ਅਕਸ਼ੇ ਕੁਮਾਰ ਅੰਮ੍ਰਿਤਸਰੋਂ ਲੜੇਗਾ, ਫਿਰ ਕਿਆ ਦੱਸੋ ਜਿੱਤੇਗਾ ਕਿ ਹਾਰੇਗਾ? ਗੱਲ ਤਾਂ ਇਹ ਆ, ਦੇਖੋ ਲੋਕ ਜਿਹੜੇ ਨੇ, ਲੋਕ ਹਵਾ ਨਾਲ ਚੱਲਦੇ। ਮੈਂ ਤਾਂ ਇਹ ਗੱਲ ਕਹਿੰਦਾ ਕਿ ਲੋਕ ਹਵਾ ਨਾਲ ਚੱਲਦੇ ਆ ਔਰ ਹਵਾ ਜਦੋਂ ਚੱਲਦੀ ਹੈ ਉਹਨੂੰ ਕੋਈ ਨਹੀਂ ਰੋਕ ਪਾਉਂਦਾ। ਠੀਕ ਹੈ ਗੱਲ।
ਗੁਰਪ੍ਰੀਤ ਸਾਹਿਬ, ਇੱਕ ਹੋਰ
ਇਸ ਵੇਲੇ ਨਰਿੰਦਰ ਮੋਦੀ ਦੀ ਅੰਧੇਰੀ ਚੱਲ ਰਹੀ ਹੈ ਔਰ ਮੈਂ ਤੁਹਾਨੂੰ ਗੱਲ ਕਹਿਣਾ ਬਤੌਰ ਇਹ ਚੰਗਾ, ਮਤਲਬ ਕਿ 25 ਸਾਲ ਤੋਂ ਮੈਨੂੰ ਵਕਾਲਤ ਕਰਦੇ ਹੋਗੇ, ਤੁਹਾਨੂੰ ਮੈਂ ਕਹਿਣਾ 400 ਸੇ ਪਾਰ ਉਹ ਜਿਹੜਾ ਨਾਰਾ ਲਾਇਆ ਨਾ ਉਹਨਾਂ ਨੇ, ਤੁਸੀਂ ਦੇਖਿਓ 400 ਦੇ ਲਾਗੇ ਲਾਗੇ ਉਹਨਾਂ ਪਹੁੰਚ ਜਾਣਾ।
ਹੋਰ ਮੇਰਾ ਸਵਾਲ ਹੈ, ਸ਼ਾਇਦ ਤੁਹਾਨੂੰ ਫਿਰ ਇਹ ਵੀ ਚੰਗਾ ਨਾ ਲੱਗੇ, ਕਿਉਂਕਿ ਕਿਸਾਨ ਜਿਹੜੇ ਨੇ ਉਹ ਕਹਿੰਦੇ ਕਿ ਅਸੀਂ ਤੇ ਪਿੰਡਾਂ 'ਚ ਨਹੀਂ ਵੜਨ ਦੇਣਾ ਭਾਰਤੀ ਜਨਤਾ ਪਾਰਟੀ ਨੂੰ।
ਨਾ ਕੋਈ ਬਿਲਕੁਲ ਠੀਕ ਹੈ।
ਫਿਰ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਪਿਆ, ਕਿਉਂਕਿ ਗੁਰਦਾਸਪੁਰ ਦੇ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਐਂਟੀ ਨੇ, ਅੰਮ੍ਰਿਤਸਰ ਦੇ ਕਿਸਾਨ ਜਿਹੜੇ ਨੇ ਉਹ ਐਂਟੀ ਨੇ, ਕਹਿੰਦੇ ਕਿ ਸਾਨੂੰ ਸਾਡਾ ਬਾਰਡਰ ਬਣਾਤਾ, ਹਰਿਆਣਾ ਵਰਸਸ Punjab ਕਰਤਾ।
ਹਾਂਜੀ,
ਇਹ ਜਿਸ ਤਰ੍ਹਾਂ ਅਸੀਂ ਆਪਣੇ ਦਿੱਲੀ ਚੱਲੇ ਸੀਗੇ, ਸਾਨੂੰ ਦਿੱਲੀ ਜਾ ਲੈਣ ਦਿੰਦੇ। ਕਹਿੰਦੇ ਸਾਡੇ ਇੰਨੇ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ, ਆਂਸੂ ਗੈਸ ਦੇ। ਅਸੀਂ ਆਪ ਬੀਇੰਗ ਕਿਸਾਨ ਨਹੀਂ, ਲੇਕਿਨ ਅਸੀਂ ਜਦੋਂ ਦੇਖਦੇ ਸੀ ਅਥਰੂ ਗੈਸ ਦੇ ਗੋਲੇ ਆ ਰਹੇ ਨੇ, ਸਾਡਾ ਵੀ ਦਿਲ ਕੰਬਦਾ ਸੀਗਾ ਕਿ ਕੋਈ ਬੱਚਾ ਨਾ ਕਿਤੇ ਉੱਤੇ ਕੁਛ ਹੋ ਜੇ। ਲੇਕਿਨ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਕਿਸਾਨ ਜਿਹੜੇ ਨੇ ਉਹ ਜ਼ਰੂਰ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਵੀ ਕਰਨਗੇ, ਤੇ ਫਿਰ ਕਿਸ ਤਰ੍ਹਾਂ 6 ਸੀਟਾਂ ਤੁਸੀਂ ਜਿਹੜੀਆਂ ਉਹ ਜਿੱਤਦੇ ਹੋਏ ਤੁਹਾਨੂੰ ਨਜ਼ਰ ਆ ਰਹੀਆਂ?
ਮੈਂ ਤੁਹਾਨੂੰ 6 ਘੱਟੋ ਘੱਟ ਕਹੀਆਂ ਜੀ।
ਹਾਂਜੀ।
ਹੁਣ ਤੁਸੀਂ ਦੂਜੀ ਜਿਹੜੀ ਗੱਲ ਕਹੀ ਹੈ ਕਿਸਾਨ ਵਾਲੀ, ਦੇਖੋ ਕਿਸਾਨ, ਮੈਂ ਵੀ ਕਿਸਾਨ ਹਾਂ, ਮੇਰੀ ਵੀ ਐਗਰੀਕਲਚਰ ਲੈਂਡ ਆ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਕਿਸਾਨ ਲੀਡਰਾਂ ਨੂੰ ਮੈਂ ਜਾਣਦਾ, ਪਹਿਲਾਂ ਤਾਂ ਉਹਨਾਂ ਕੋਲ ਸਾਈਕਲ ਲੈਣ ਜੋਗੇ ਪੈਸੇ ਨਹੀਂ ਸੀਗੇ। ਇਸ ਵਕਤ ਉਹਨਾਂ ਕੋਲ ਵੱਡੀਆਂ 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 ਟੋਇਟਾ ਦੀਆਂ ਫਾਰਚੂਨਰਾਂ, ਦੋ ਦੋ ਚਾਰ ਚਾਰ ਫਾਰਚੂਨਰ, 10 10 20 20 ਕਿੱਲੇ ਜ਼ਮੀਨ ਹੋ ਗਈ ਹੈ ਪਿਛਲੇ ਐਜੀਟੇਸ਼ਨ ਤੋਂ ਬਾਅਦ। ਠੀਕ ਹੈ, ਹੁਣ ਉਹਨਾਂ ਨੂੰ ਫੰਡਿੰਗ ਆ ਰਹੀ ਹੈ। ਬੇਸਿਕਲੀ ਗੱਲ ਕੀ ਹੈ ਕਿ ਲੜਾਈ ਜੇ ਕਿਸਾਨ ਦੀ ਤੇ ਸਰਕਾਰ ਦੀ ਡਿਮਾਂਡ ਦੀ ਗੱਲ ਕਰੀਏ, MSP ਦੀ ਗੱਲ ਕਰੀਏ, ਜੇ ਤਾਂ ਸਿਰਫ ਡਿਮਾਂਡ ਇੱਥੋਂ ਤੱਕ ਹੈ, ਜਦੋਂ ਤਾਂ ਅਸੀਂ ਜਾਣਾ, ਜਦੋਂ ਤਾਂ ਅਸੀਂ ਐਜੀਟੇਸ਼ਨ ਸ਼ੁਰੂ ਕਰਦੇ ਹਾਂ, ਉਦੋਂ ਅਸੀਂ ਕਿਸਾਨ ਹਾਂ, ਉਦੋਂ ਅਸੀਂ ਕਿਸਾਨ ਆ, ਅਸੀਂ ਗਰੀਬ ਕਿਸਾਨ ਆ, ਸਾਨੂੰ MSP ਦੇ ਦਿਓ, ਸਾਨੂੰ ਇਦਾਂ ਕਰ ਦਿਓ, ਉਦਾਂ ਕਰ ਦਿਓ, ਸਾਨੂੰ ਲੋੜ ਹੈ, ਸਾਡੇ ਖਰਚੇ ਨੇ, ਸਾਡੇ ਬੱਤੀ ਦੇ ਬਿੱਲ ਇੰਨੇ ਖਰਚੇ, ਸਾਡੀ ਪੈਦਾਵਾਰ ਘੱਟ ਹੈ। ਉਦੋਂ ਅਸੀਂ ਇਹ ਆ, ਜਦੋਂ ਅਸੀਂ ਦਿੱਲੀ ਪਹੁੰਚ ਜਾਂਦੇ ਹਾਂ ਔਰ ਦਿੱਲੀ ਪਹੁੰਚ ਕੇ ਜਦੋਂ ਸਾਡੀਆਂ ਸ਼ਰਤਾਂ ਮੰਨੀਆਂ ਜਾਂਦੀਆਂ, ਉਦੋਂ ਪੱਟ ਤੇ ਹੱਥ ਮਾਰ ਕੇ ਕਹਿੰਦੇ ਵੀ ਦਿੱਲੀ ਲੰਮੇ ਪਾ ਲਈ ਹੈ। ਇਹ ਪਹਿਲੇ ਇਹ ਸ਼ਬਦ ਸੁਧਾਰਨੇ ਪੈਣਗੇ। ਦਿੱਲੀ ਲੰਮੇ ਨਹੀਂ ਪਈ, ਦਿੱਲੀ ਨੇ ਤੁਹਾਡਾ ਰਿਗਾਰਡ ਕੀਤਾ, ਦਿੱਲੀ ਨੇ ਤੁਹਾਡੀਆਂ ਡਿਮਾਂਡਾਂ ਜਿਹੜੀਆਂ ਸੀਗੀਆਂ ਉਸ ਵੇਲੇ ਮੰਨੀਆਂ, ਤੁਸੀਂ ਐਜੀਟੇਸ਼ਨ ਕੀਤੀ, ਡੈਮੋਕ੍ਰੈਟਿਕ ਰਾਈਟ ਹੈ ਤੁਹਾਡਾ, ਐਜੀਟੇਸ਼ਨ ਕਰਨਾ ਬਣਦਾ। ਤੁਸੀਂ ਮੈਨੂੰ ਇਹ ਗੱਲ ਦੱਸੋ ਗੁਰਪ੍ਰੀਤ ਜੀ, ਐਜ਼ ਅ ਭਰਾ, ਜਦੋਂ ਅਸੀਂ ਧਰਨੇ ਦਿੰਦੇ ਹਾਂ, ਸੜਕਾਂ ਰੋਕਦੇ ਹਾਂ, ਟ੍ਰੇਨਾਂ ਰੋਕਦੇ ਹਾਂ, ਦੇਖੋ ਆਮ ਆਦਮੀ ਕਿੰਨਾ ਨਾਰਾਜ਼ ਹੁੰਦਾ, ਆਮ ਲੋਕੀ ਚੀਕਾਂ ਮਾਰਦੇ ਆ। ਹੁਣ ਤਾਂ ਲੋਕੀ ਪਿੱਟ ਗਏ, ਇਸ ਵਾਰ ਤਾਂ ਲੋਕੀ ਪਿੱਟ ਗਏ ਸੀਗੇ ਵੀ ਭਾਈ ਬੱਸ ਕਰੋ, ਤੁਹਾਨੂੰ MSP ਮਿਲਣੀ ਕਿ ਨਹੀਂ ਮਿਲਣੀ। ਪਰ ਸਾਡੇ ਕਈ ਐਂਬੂਲੈਂਸਾਂ ਦੇ ਵਿੱਚ ਲੋਕ ਮਰ ਗਏ, ਹਸਪੀਟਲ ਨਹੀਂ ਪਹੁੰਚ ਪਾਉਂਦੇ, ਤੁਸੀਂ ਰਸਤਾ ਨਹੀਂ ਲੰਘਣ ਨੂੰ ਦਿੰਦੇ, ਤੁਸੀਂ ਐਂਬੂਲੈਂਸ ਨੂੰ ਰਸਤਾ ਨਹੀਂ ਦਿੱਤਾ, ਤੁਸੀਂ ਕਿਸੇ ਦੀ ਐਮਰਜੈਂਸੀ ਨੂੰ ਰਸਤਾ ਨਹੀਂ ਦਿੱਤਾ। ਸੋ ਗੱਲ ਹੈ ਕਿ ਦੇਖੋ, ਬਲੈਕਮੇਲਿੰਗ ਜਿਹੜੀ ਹੈ ਨਾ ਜੀ, ਉਹਦਾ ਇੱਕ ਪਾਰਟ ਹੈ, ਮਤਲਬ ਡੈਮੋਕ੍ਰੈਟਿਕ ਰਾਈਟ ਇੱਕ ਅਲੱਗ ਗੱਲ ਹੈ। ਪਰ ਜਦੋਂ ਤੁਸੀਂ ਇਸ ਗੱਲ ਤੇ ਆ ਜਾਂਦੇ ਹੋ ਕਿ ਜਦੋਂ ਡਿਮਾਂਡ ਕਰਨ ਜਾਂਦੇ ਹੋ ਤੇ ਉਦੋਂ ਕਹਿੰਦੇ ਜੀ ਸਾਨੂੰ MSP ਦਿਓ, ਸਾਡੀ ਡਿਮਾਂਡਾਂ ਮੰਨੋ, ਠੀਕ ਹੈ ਜੀ। ਹੁਣ ਇਹ ਭਗਵੰਤ ਮਾਨ ਸਰਕਾਰ ਕਹਿੰਦੀ ਸੀ, ਇਹਨਾਂ ਦੀ ਇੱਕ ਉਹ ਜਿਹੜੀ MSP madam ਨੇ ਕਿ ਐਂ 2 ਮਿੰਟਾਂ 'ਚ MSP ਦਊ, ਮੈਨੂੰ ਕੇਜਰੀਵਾਲ ਨੇ ਕਿਹਾ MSP ਮਿਲੇਗੀ ਸਭ ਨੂੰ। ਹੁਣ ਅੱਜ MSP ਕੇ ਜੇ ਮੈਡਮ ਨੂੰ ਪੁੱਛੋ ਤਾਂ ਕਹਿੰਦੀ ਮੈਂ ਤਾਂ ਉਦੋਂ ਥੋੜੀ ਇਮੋਸ਼ਨਲ ਹੋ ਗਈ ਸੀ, ਮੈਂ ਇਦਾਂ ਹੀ ਕਹਿ ਬੈਠੀ ਹਾਂ, ਠੀਕ ਹੈ। ਆਖਰਕਾਰ ਤੁਸੀਂ ਹੱਕ ਵੀ ਮੰਗਦੇ ਹੋ, ਤੁਸੀਂ ਮੰਗਣਾ ਵੀ ਚਾਹੁੰਦੇ ਹੋ, ਤੇ ਤੁਸੀਂ ਥਾਪੀ ਮਾਰ ਕੇ ਮੁੜ ਕੇ ਕਹਿੰਦੇ ਹੋ ਦਿੱਲੀਏ ਦਿੱਲੀਏ ਤੇਰੇ ਨਾਲ ਬਦਲਾ ਲਵਾਂਗੇ, ਫਿਰ ਤੁਸੀਂ ਗਾਣੇ ਵੀ ਉਹੋ ਜਿਹੇ ਗਾਉਂਦੇ ਹੋ, ਠੀਕ ਹੈ। ਪਹਿਲੀ ਗੱਲ ਤਾਂ ਇਹ ਸਮਝਣਾ ਪਊਗਾ ਕਿ ਸੰਵਿਧਾਨਿਕ ਤੌਰ ਤੇ Punjab is the part of India, Bharat, ਠੀਕ ਹੈ ਜੀ। ਜਦੋਂ ਅਸੀਂ Punjab ਵਰਸਿਸ ਭਾਰਤ ਬਣਾ ਦਿੰਦੇ ਆ, ਕਿਸਾਨ ਇਕੱਲੇ Punjab 'ਚ ਨਹੀਂ ਹੈਗੇ ਭਾਜੀ, ਕਰਨਾਟਕਾ 'ਚ ਵੀ ਹੈ, ਯੂਪੀ 'ਚ ਵੀ ਹੈ, ਹਿਮਾਚਲ 'ਚ ਵੀ ਹੈ, ਹਰਿਆਣੇ 'ਚ ਵੀ ਹੈ, ਸਾਰੇ ਹਿੰਦੁਸਤਾਨ 'ਚ ਕਿਸਾਨੀ ਜਿਹੜੀ ਹੈ ਉਹ 60 ਤੋਂ 70% ਲੋਕ ਕਿਸਾਨੀ ਤੇ ਡਿਪੈਂਡ ਕਰਦੇ ਆ। ਸੋ ਇਹ Punjab ਵਰਸਿਸ ਨਹੀਂ ਹੁੰਦਾ। ਜਦੋਂ ਤੁਸੀਂ ਇਸ ਗੱਲ ਨੂੰ ਐਂ ਕਰੋਗੇ ਵੀ ਕਿਸਾਨ ਵਰਸਿਸ ਸਰਕਾਰ ਕੋਈ ਡਿਮਾਂਡ ਹੈ, ਫਿਰ ਤਾਂ ਇੱਕ ਗੱਲ ਹੈ। ਪਰ ਤੁਸੀਂ ਇੱਕ ਪਾਸੇ ਖਾਲਿਸਤਾਨ ਦੇ ਨਾਅਰੇ ਲਵਾਉਂਦੇ ਹੋ ਉੱਥੇ ਬਾਰਡਰ ਤੇ, ਠੀਕ ਹੈ, ਫਨੈਟਿਕਿਜ਼ਮ ਕਰਦੇ ਹੋ। ਹੁਣ ਮੈਂ ਤੁਹਾਡੇ ਨਾਲ ਕਰ ਰਿਹਾ, ਜਦੋਂ ਟੈਲੀਕਾਸਟ ਕਰੋਗੇ ਥੱਲੇ ਦੇਖੋ ਉਹਨਾਂ ਖਾਲਿਸਤਾਨੀਆਂ ਮੈਨੂੰ ਗਾਲਾਂ ਲਿਖਣੀਆਂ। ਮੰਨ ਲਓ ਮੈਂ ਕੱਲ੍ਹ ਨੂੰ ਕੋਈ ਮੈਨੂੰ ਡਿਮਾਂਡ ਚਾਹੀਦੀ ਹੈ ਤੇ ਮੈਂ ਸਰਕਾਰ ਤੋਂ ਡਿਮਾਂਡ ਕਰਦਾ ਤੇ ਬਾਅਦ 'ਚ ਮੈਂ ਪੱਟਾਂ ਤੇ ਥਾਪੀਆਂ ਮਾਰ ਕੇ ਕਹਾਂਗਾ ਮੈਂ ਸਰਕਾਰ ਲੰਮੇ ਪਾ ਲਈ ਹੈ। ਮਤਲਬ ਸਰਕਾਰ ਨੇ ਜੇ ਮੇਰੀ ਗੱਲ ਮੰਨ ਲਈ ਹੈ ਤੇ ਕਿਆ ਸਰਕਾਰ ਦੀ ਗਲਤੀ ਹੈ?
ਨਹੀਂ, ਲੇਕਿਨ ਜੇ ਤੁਸੀਂ ਕਿਸਾਨ ਦੀ ਗੱਲ ਕਰਦੇ ਪਏ ਹੋ ਤੇ ਅੰਨਾ ਹਜ਼ਾਰਾ ਅੰਦੋਲਨ ਹੋਇਆ, ਅੰਨਾ ਹਜ਼ਾਰਾ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਕਾਂਗਰਸ ਪਾਰਟੀ ਨੂੰ ਭੁੰਜੇ ਲਾਤਾ ਜਦੋਂ ਉਹਨਾਂ ਨੇ ਅੰਦੋਲਨ ਆਪਣਾ ਜਿੱਤਿਆ, ਜਦੋਂ ਵਾਪਸ ਹੋਇਆ। ਕੀ ਲੱਗਦਾ ਸੀਗਾ ਉਸ ਟਾਈਮ?
ਅੰਨਾ ਹਜ਼ਾਰੇ
ਉਸ ਨਹੀਂ ਲੱਗਦਾ ਨਹੀਂ, ਉਸ ਤੋਂ ਬਾਅਦ ਲੱਗਾ ਨਹੀਂ BJP ਨੇ ਉਹਨੂੰ ਬਿਲਕੁਲ ਕੈਸ਼ ਕੀਤਾ। ਜੇ ਕਿਸਾਨਾਂ ਨੇ ਮੰਗ ਮੰਨ ਲਈ ਸੀਗੀ ਜਾਂ ਮੋਦੀ ਸਾਹਿਬ ਨੇ ਵੱਡਾ ਦਿਲ ਕਰਕੇ ਮੰਨ ਲਿਆ ਸੀਗਾ, ਉਹਨਾਂ ਨੂੰ ਚਾਹੀਦਾ ਸੀਗਾ ਕਿ ਦੇ ਦਿੰਦੇ MSP। ਅਸੀਂ ਤੇ ਅੱਗੇ ਪਹਿਲੇ ਦਿਨ ਤੋਂ ਕਹਿ ਰਹੇ ਸੀਗੇ ਕਿਸਾਨਾਂ ਨੇ BJP ਵਾਸਤੇ ਬਹੁਤ ਸਾਰੇ ਅੰਦੋਲਨ ਜਿਹੜਾ ਸ਼ੁਰੂ ਕਰਨਾ, ਬਹੁਤ ਵੱਡਾ ਅੰਦੋਲਨ ਚੱਲੇ ਜਾਣਾ, ਇਹਨੂੰ ਪਹਿਲਾਂ ਹੀ ਸਮਝ ਲੈਣਾ ਚਾਹੀਦਾ ਸੀ। ਤੁਹਾਨੂੰ ਲੱਗਦਾ ਨਹੀਂ ਕਿ ਇਹ ਪਹਿਲਾਂ ਹੀ ਮੰਨ ਲੈਣੀ ਚਾਹੀਦੀ, ਕਿਉਂਕਿ Punjab ਦੇ ਵਿੱਚ ਬਹੁਤ ਵੱਡਾ ਅੰਦੋਲਨ ਜਿਹੜਾ ਸ਼ੁਰੂ ਹੋਇਆ ਸੀਗਾ ਉਹ Punjab ਤੋਂ ਹੋਇਆ ਸੀ, ਫਿਰ ਸਾਰੇ ਕਿਸਾਨ ਇਕੱਠੇ ਹੋਏ ਸਨ। ਤੁਹਾਨੂੰ ਲੱਗਦਾ ਨਹੀਂ ਕਿ ਇਹ ਪਹਿਲਾਂ ਹੀ ਮੰਨ ਲੈਣੀ ਚਾਹੀਦੀ ਸੀ ਗੱਲਾਂ?
ਦੇਖੋ, ਪਿਛਲੇ ਅੰਦੋਲਨ ਦੀ ਜਿਹੜੀ ਸੀਗਾ, ਉਹ ਤਾਂ ਬਹੁਤ ਹੀ ਐਪਰੀਸ਼ੀਏਬਲ ਅੰਦੋਲਨ ਹੈ। ਹਿੰਦੁਸਤਾਨ ਦੇ ਇਤਿਹਾਸ 'ਚ ਉਸ ਅੰਦੋਲਨ ਨੂੰ ਦਰਜ ਕੀਤਾ ਜਾਏਗਾ। ਠੀਕ ਆ, ਅੱਛਾ ਅੰਦੋਲਨ ਸੀਗਾ। ਕੋਈ ਇਹੋ ਜਿਹੀ ਗੱਲ ਨਹੀਂ, ਡੈਮੋਕ੍ਰੈਟਿਕ ਰਾਈਟ ਹੈ। ਅਸੀਂ ਅੰਦੋਲਨ ਦੇ ਖਿਲਾਫ ਤਾਂ ਮੈਂ ਗੱਲ ਕਹਿੰਦਾ ਹੀ ਨਹੀਂ ਕੋਈ ਜੀ। ਮੈਂ ਤਾਂ ਕੁਝ ਵਿਅਕਤੀਗਤ ਲੋਕਾਂ ਦੇ ਖਿਲਾਫ ਗੱਲ ਕਰਦਾ ਜਿਹੜੇ ਆਪਣੇ ਹਿੱਤ ਵਾਚੇ, ਜਿਨ੍ਹਾਂ ਨੇ Punjab ਦੇ ਹਿੱਤ ਨਹੀਂ ਵਾਚੇ, ਆਪਣੇ ਹਿੱਤ ਵਾਚੇ, ਉਹਨਾਂ ਮੁੜ ਕੇ ਇਲੈਕਸ਼ਨ ਲੜੇ ਆ। ਅੱਛਾ, ਜੇ ਤੁਸੀਂ ਆਹ ਗੱਲ ਕਹਿੰਦੇ ਹੋ, ਫਿਰ ਤੁਸੀਂ ਮੈਨੂੰ ਆਹ ਗੱਲ ਦੱਸੋ ਕਿ ਉਹਨਾਂ ਦੀ ਜ਼ਮਾਨਤਾਂ ਕੋਈ ਜ਼ਬਤ ਹੋਈ ਉਹਨਾਂ ਲੀਡਰਾਂ ਦੀਆਂ? ਇਹਦਾ ਮਤਲਬ ਲੋਕ ਉਹਨਾਂ ਨੇ ਅਸਲ 'ਚ ਗਰਾਊਂਡ ਲੈਵਲ ਤੇ ਨਹੀਂ ਸੀਗੇ। ਜੇ ਹੁੰਦੇ ਤਾਂ ਉਹ ਵੀ ਤਾਂ ਲੱਖ ਲੱਖ ਵੋਟ ਤੋਂ ਜਿੱਤ ਸਕਦੇ ਸੀਗੇ। ਉਹਨਾਂ ਤੁਸੀਂ ਦੱਸੋ, ਕੋਈ ਵੀ ਲੀਡਰ ਜਿਹੜਾ ਅੰਦੋਲਨ 'ਚ ਸੀਗਾ, ਜਿਹਨੇ ਇਲੈਕਸ਼ਨ ਲੜੀ ਹੈ, ਕਿਆ ਉਹਨੂੰ 2-4 ਹਜ਼ਾਰ ਤੋਂ ਵੱਧ ਵੋਟ ਪਈ ਕਿਸੇ ਨੂੰ? ਹਾਲਾਂਕਿ ਉਹਨਾਂ ਪੈਸੇ ਵੀ ਖਰਚੇ ਆ, ਸਪਾਂਸਰਡ ਵੀ ਸੀਗੇ, ਵਿਦੇਸ਼ਾਂ ਤੋਂ ਪੈਸਾ ਆ ਰਿਹਾ ਸੀ ਕਿ ਕਿਸੇ ਤਰੀਕੇ ਨਾਲ ਨਰਿੰਦਰ ਮੋਦੀ ਨੂੰ ਭੁੰਜੇ ਲਾ ਦਿਓ। ਆਪਣਾ ਮਕਸਦ ਤਾਂ ਸਿਰਫ ਨਰਿੰਦਰ ਮੋਦੀ ਨੂੰ ਭੁੰਜੇ ਲਾਣਾ ਸੀ ਨਾ ਉਹਨਾਂ ਦਾ, ਤੇ ਫਿਰ ਇਲੈਕਸ਼ਨ ਲੜ ਕੇ ਉਹਨਾਂ ਦੇਖ ਹੀ ਲਿਆ। ਅੱਛਾ, ਹੁਣ ਵੀ ਲੜ ਲੈਣ, ਪਤਾ ਲੱਗ ਜੂਗਾ ਕਿ ਕਿੰਨੀਆਂ ਵੋਟਾਂ ਪੈਂਦੀਆਂ। ਤੁਹਾਨੂੰ ਪਤਾ, ਤੁਹਾਡੇ ਸਾਹਮਣੇ ਹੀ ਹੈ।
ਲੇਕਿਨ Punjab ਦੇ ਲੋਕ ਲੱਗਦਾ ਕਿ ਹੁਣ BJP ਨੂੰ ਮੂਡ ਚ ਕਿ ਨਹੀਂ, BJP ਨੂੰ ਜਿਤਾਉਣ ਵਾਸਤੇ ਤੁਹਾਡੇ ਮੁਤਾਬਕ?
ਬਿਲਕੁਲ ਅੰਡਰ ਕਰੰਟ ਹੈਗਾ ਜੀ ਇਹ। ਇਹ ਤਾਂ ਤੁਹਾਨੂੰ ਜਿੱਦਾਂ ਤੁਸੀਂ 92 ਸੀਟਾਂ ਆਮ ਆਦਮੀ ਪਾਰਟੀ ਦੀ ਆਈਆਂ ਸੀ ਨਾ, ਤੇ ਸਾਰੇ ਕਹਿੰਦੇ ਜੀ ਇਹ ਕੋਈ ਨਹੀਂ ਜਿੱਤਣਾ ਝਾੜੂ ਵਾਲਾ, ਠੀਕ ਹੈ, ਉਦਾਂ ਹੀ ਦੇਖਿਓ ਤੁਸੀਂ ਇਸ ਵਾਰ BJP ਇਹੋ ਜਿਹਾ ਹੁੰਜਾ ਫੇਰੇਗੀ Punjab 'ਚ ਔਰ 2027 ਦੇ ਵਿੱਚ ਸਰਕਾਰ ਵੀ BJP ਦੀ ਬਣੇਗੀ।
ਬਿਲਕੁਲ, 2027 ਦੇ ਵਿੱਚ ਸਰਕਾਰ ਜਿਹੜੀ ਹੈ ਜ਼ਰੂਰ ਭਾਰਤੀ ਜਨਤਾ ਪਾਰਟੀ ਦੀ ਬਣੇਗੀ ਅਤੇ ਖਾਸ ਤੌਰ ਤੇ ਅੰਦੋਲਨ ਨੂੰ ਲੈ ਕੇ ਲਗਾਤਾਰ ਹੀ ਬਹੁਤ ਸਾਰੇ ਚਰਚਾਵਾਂ ਛਿੜਦੀਆਂ ਹੋਈਆਂ ਨਜ਼ਰ ਆਈਆਂ ਸਨ। ਲੇਕਿਨ ਕਿਤੇ ਨਾ ਕਿਤੇ ਆਮ ਲੋਕ ਜਿਹੜੇ ਨੇ ਅਤੇ ਖਾਸ ਤੌਰ ਤੇ ਐਡਵੋਕੇਟ ਜੋ ਨੇ, ਉਹਨਾਂ ਵੱਲੋਂ ਵੀ ਇਹ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੀ Punjab ਦੇ ਵਿੱਚ ਸਿਆਸਤ ਆ ਉਹ ਜ਼ਰੂਰ ਭਾਰਤੀ ਜਨਤਾ ਪਾਰਟੀ ਵੱਲ ਮੋਲਡ ਹੁੰਦੀ ਹੋਈ ਨਜ਼ਰ ਆ ਰਹੀ ਹੈ, ਤਾਂ 6 ਦੇ ਕਰੀਬ ਸੀਟਾਂ ਜਿਹੜੀਆਂ ਨੇ ਆਉਂਦੀਆਂ ਹੋਈਆਂ ਨਜ਼ਰ ਆਉਣਗੀਆਂ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅੰਮ੍ਰਿਤਸਰ ਤੋਂ ਬਤੌਰ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਵੱਲੋਂ ਬੇਸ਼ੱਕ ਆਵਾਜ਼ ਜਿਹੜੀ ਚੁੱਕਣੀ ਚਾਹੀਦੀ ਸੀਗੀ ਅੰਮ੍ਰਿਤਸਰ ਦੇ ਲੋਕਾਂ ਵਾਸਤੇ ਨਹੀਂ ਚੁੱਕੀ ਗਈ, ਜਿਸ ਕਰਕੇ ਇਸ ਵਾਰ ਨਵੇਂ ਉਮੀਦਵਾਰ ਨੂੰ ਲੋਕ ਜ਼ਰੂਰ ਜਿਤਾ ਕੇ ਜੋ ਲੋਕ ਸਭਾ ਵਿੱਚ ਭੇਜਣਗੇ। ਹੁਣ ਵੇਖਣਾ ਹੋਵੇਗਾ ਕਿ 4 ਜੂਨ ਨੂੰ ਆਉਣ ਵਾਲੇ ਨਤੀਜੇ ਕਿੱਥੋਂ ਤੱਕ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ Punjab ਦੇ ਵਿੱਚ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆਉਣਗੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।